जी वो वैसे आपका भाभी आया नहीं?
ਭਾਬੀ?
हाँ जी हाँ, सब्जी लेन खातिर।
ਮੂੰਹ ਜੋੜ ਜੋੜ ਗੱਲਾਂ ਕਰਦੀਆਂ ਨੇ, ਮੈਨੂੰ ਲੱਗਦਾ ਚੜ ਜੂ ਟਿੱਬਿਆਂ ਤੇ ਪਾਣੀ, ਆਪਣੀ ਗੱਲ ਹੀ ਚੱਲਦੀ ਆ।
ਕੋਈ ਨਹੀਂ ਭਰਜਾਈ, ਕੋਈ ਨਹੀਂ, ਫਿਕਰ ਨਾ ਕਰ। ਆ ਸਾਰੇ ਇਸ਼ਾਰੇ ਮੈਂ ਸਮਝਦਾ। ਛਾਪ ਤਾਂ ਤੈਨੂੰ ਨਾ ਮੈਂ ਪੂਰੇ ਤੋਲੇ ਦੀ ਪਾਉ, ਇੱਕ ਤੋਲੇ ਦੀ।
ਪਹਿਲਾਂ ਤੁਸੀਂ ਉੱਚੀ ਉੱਚੀ ਲੜੀ ਜਾਂਦੇ ਸੀ, ਹੁਣ ਮੇਰੇ ਆਉਣ ਤੇ ਤੁਸੀਂ ਚੁੱਪ ਕਰ ਗਏ ਯਾਰ।
ਲੈ ਆ ਪਿਆ ਮੌਜ ਨਾਲ।
ਆ ਗਿਆ ਅਵਤਾਰ?
ਉਹ ਮੈਂ ਤਾਂ ਆ ਗਿਆ, ਅੱਧੇ ਕੰਮ ਛੱਡ ਕੇ ਘਰੋਂ ਭਾਂਡਾ ਠਿੱਕਰ ਸੋਡੀ ਰੋਟੀ ਲੈ ਕੇ ਆਇਆ। ਮੈਂ ਕਿਹਾ ਕੰਮ ਲੱਗੇ ਹੋਣਗੇ, ਆਏ ਨਹੀਂ ਪਤਾ ਵੀ ਆ ਪਿਆ ਲੰਮੀਆਂ ਤਾਣੀ ਮੰਜੇ ਤੇ।
ਉਹ ਪਿਆ ਕੱਲਾ ਪਿਆ ਹੀ ਦੇਖ ਲਿਆ ਆ, ਹੁਣ ਮਾੜੀ ਜਿਹੀ ਢੂਹੀ ਸਿੱਧੀ ਕਰਨ ਲੱਗਿਆ। ਉਹ ਸਾਰੇ ਪਾਸੇ ਦੇਖ ਲੈ, ਉੱਥੇ ਉਹ ਕੰਮ ਕਰੀ ਜਾਂਦਾ, ਝੋਨਾ ਲਾਈ ਜਾਂਦਾ ਮੱਕੀ ਵਾਲੇ ਚ, ਉਹਨਾਂ ਦੀ ਨਿਗਰਾਨੀ ਵੀ ਰੱਖਦਾ ਮੈਂ, ਪਾਣੀ ਦਾ ਵੀ ਖਿਆਲ ਰੱਖਦਾ।
ਆਹੋ, ਤੂੰ ਤਾਂ ਪੈ ਕੀ ਨਿਗਰਾਨੀ ਰੱਖਦਾ, ਦਸ ਬੰਦਿਆਂ ਦਾ ਜਿਹੜਾ ਲੰਗਰ ਥੱਪ ਕੇ ਲਿਆਂਦਾ ਮੈਂ ਉਹ।
ਲੈ ਹੁਣ ਥੱਪੇ ਕੌਣ? ਉਹ ਤੈਂ ਥੱਪਣੇ, ਜਦੋਂ ਹੁਣ ਘਰ ਦਾ ਕੰਮ ਤੂੰ ਹੀ ਕਰਦਾ ਹੈ।
ਨਾ ਤੂੰ ਨਹੀਂ ਲਾ ਸਕਦਾ ਨਾਲ ਚਾਰ ਡੱਕੇ ਤੂੰ ਲਵਾ ਦੇ, ਪਿਆ ਇੱਥੇ ਮੌਜ ਨਾਲ।
ਉਹ ਜਦੋਂ ਕੰਮ ਕਰੀ ਜਾਂਦਾ, ਮੈਂ ਹੁਣ ਪਾਣੀ ਦੇ ਇੱਧਰ ਮੋਟਰ ਜਦੋਂ ਵਗ ਜਾਂਦੀ ਹੈ ਉਦੋਂ ਵੀ ਖਿਆਲ ਰੱਖਣਾ ਪੈਂਦਾ ਹੈ।
ਨਾਲੇ ਗੱਗਾ ਕਿੱਥੇ ਆ?
ਗੱਗਾ ਉਹ ਵੀ ਕਿੱਥੇ ਗਿਆ ਹੋਇਆ, ਆ ਜਾਊਗਾ, ਉਹਦਾ ਨਾ ਫਿਕਰ ਕਰ ਤੂੰ।
ਲੈ ਮੈਨੂੰ ਕਹਿ ਦਿੰਦੇ ਨੇ ਖੇਤ ਜਾਂਦੇ ਆ, ਖੇਤ ਆਉਨੇ ਆ, ਇੱਥੇ ਕੁਝ ਹੁੰਦਾ ਨਹੀਂ, ਤੂੰ ਇੱਥੇ ਮੌਜ ਨਾਲ ਪਿਆ, ਗੱਗਾ ਹੈ ਨਹੀਂ, ਤੁਸੀਂ ਗੁਰਸਰਲੇ ਡਾਉਨੇ ਹੋ।
ਅਵਤਾਰ, ਸਿਆਣਿਆਂ ਨੇ ਸੱਚ ਹੀ ਕਿਹਾ ਵੀ ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੁੰਦਾ ਹੈ। ਬਸ ਆ ਤੈਨੂੰ ਲ- ਬ- ਲੱਡੂ ਵੱਡਾ ਦਿੰਦਾ ਵੀ ਮੈਂ ਮੰਜੇ ਤੇ ਬੈਠਾ ਤੇ ਆਰਾਮ ਕਰਦਾ ਹੈ। ਓਏ ਪਤੰਦਰਾ, ਉਧਰ ਦੇਖੋ ਜੀਰੀ ਲਾਈ ਜਾਂਦੇ ਨੇ, ਇਧਰਲੇ ਪਾਸੇ ਫੱਕ ਪੱਟੀ ਜਾਂਦੇ, ਜੇ ਉਹ ਫੱਕ ਵੇਚਾਂਗੇ ਫੇਰ ਹੀ ਚਾਰ ਰੁਪਏ ਵੱਟੇ ਜਾਣਗੇ।
हेलो सरदार जी, जामुन तोड़ के ले आओ मैं।
ਜਾਮਣ ਤੋੜਤੀ?
हाँ जी हाँ।
ਚੱਲ ਚੰਗਾ, ਉਹ ਹੋਰ ਭਰ ਦਿੰਦਾ ਲਫਾਫਾ, ਭਰਜਾਈ ਕਹੂ ਥੋੜੀਆਂ ਜਿਹੀਆਂ ਲੈ ਕੇ ਆਇਆ।
सरदार जी आपका चाय रोटी अच्छा रहता है, कभी कभी चावल भी बना दिया करो।
ਓਏ ਚਾਹ ਰੋਟੀ ਤਾਂ ਠੀਕ ਐ, ਚਾਹ ਰੋਟੀ ਬਣਾਉਂਦਾ ਕੌਣ ਆ? ਮੈਂ ਬਣਾਉਣਾ ਮੈਂ। ਨਾਲੇ ਆਹ ਚਾਵਲ ਚੂਵਲ ਸਾਡੇ ਤਾਂ ਅੱਗੇ ਹੀ ਨਹੀਂ ਲੋਟ ਆਉਂਦੇ, ਤੂੰ ਹੋਰ ਆ ਕੇ ਕਹਤਾ। ਨਾਲੇ ਤੁਸੀਂ ਕਿਹੜਾ ਥੋੜੇ ਮੋਟੇ ਖਾਂਦੇ ਹੋ, ਬੱਠਲ ਭਰ ਭਰ ਚੌਲਾਂ ਦੇ ਖਾਂਦੇ ਹੋ, ਕਿਹੜਾ ਬਣਾਊ ਤੁਹਾਨੂੰ ਚੌਲ?
सरदार जी मैं जामुन ले जाए अपने बेटे के लिए?
ਉਹ ਜਿੰਨੀਆਂ ਮਰਜ਼ੀ ਲੈ ਜੀ ਰਾਮੂ, ਬਥੇਰੀਆਂ ਜਾਮਣਾਂ ਲੱਗੀਆਂ ਪਈਆਂ ਨੇ, ਲੈ ਜੀ ਲੈ ਜੀ।
ठीक है जी। वो वैसे आपका भाभी आया नहीं?
ਭਾਬੀ?
हाँ जी हाँ, सब्जी लेन खातिर।
ਉਹ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਉਹ ਵੀ ਆਜੂ। ਲੈ ਰਾ ਚੰਗਾ ਚੰਗਾ।
ठीक है, चंगा जी।
ਰਾਮੂ ਨੂੰ ਵੀ ਫਿਕਰ ਰਹਿੰਦਾ ਵੀ ਭਰਜਾਈ ਅੱਜ ਕੁਛ ਲੈਣ।
ਭਾਬੀ ਕਿਹੜੀ ਸਬਜ਼ੀ ਲੈਣ ਆਉਂਦੀ ਆ ਇੱਥੇ?
ਉਹ ਲੈ, ਉਹ ਖੇਤਾਂ 'ਚ ਆਉਂਦੀ ਹੁੰਦੀਆਂ ਨੇ ਦੁਨੀਆ, ਹੁਣ ਜੇ ਕੋਈ ਕੰਮ ਧੰਦੇ ਵਾਲੀ ਆ ਜਾਂਦੀ ਹੈ ਤੈਨੂੰ ਉਦੋਂ ਵਹਿਮ ਰ- ਪੈ ਜਾਂਦਾ ਹੈ। ਇਹੋ ਜਿਹਾ ਵਹਿਮ ਨਾ ਕਰਿਆ ਕਰ ਤੂੰ ਅਵਤਾਰ।
ਚੱਲ ਹੁਣ ਮੈਂ ਗੇੜਾ ਰੱਖਿਆ ਕਰੂੰ, ਮੈਂ ਵੀ ਵਿੜਕ ਰੱਖਾਂ ਵੀ ਕਿਹੜੀ ਤੁਹਾਡੇ ਕੋਲੇ ਆਉਂਦੀ ਆ ਜਾਮਣਾ ਲੈਣ, ਕਿਹਨੂੰ ਤੁਸੀਂ ਜਾਮਣਾ ਖਵਾਉਂਦੇ ਹੋ।
ਹੂੰ ਹੁਣ ਠੀਕ ਹੈ ਠੀਕ ਹੈ, ਲੜਨ ਬਹਿ ਗਿਆ, ਐ ਨਹੀਂ ਕਿਹਾ ਵੀ ਲੈ ਰੋਟੀ ਖਾ ਲੈ, ਹੋਰ ਹੀ ਕਲੇਸ਼ ਸ਼ੁਰੂ ਕਰ ਲੈਣਾ।
ਲੈ ਡੱਫ ਲੈ ਚਾਹ, ਵਿਹਲੇ ਬੈਠੇ ਨੂੰ ਤੈਨੂੰ ਜ਼ਿਆਦੇ ਭੁੱਖ ਲੱਗਦੀ ਆ।
ਹਾਂ
ਨਾਲੇ ਗੱਗੇ ਨੂੰ ਮਾਰ ਲੈ, ਹਾਂ ਕਿੱਥੇ ਆ?
ਕੋਈ ਨਹੀਂ, ਜਾਂ ਤੂੰ ਜਾ ਕੇ ਘਰ ਦਾ ਕੰਮ ਕਰ ਲੈ।
ਮੈਂ ਤਾਂ ਕਰ ਲੂੰ ਕੰਮ, ਮੈਂ ਤਾਂ ਕੰਮ ਹੀ ਕਰਨੇ ਆ।
ਹਾਂ ਚੱਲ ਕੋਈ ਨਹੀਂ।
ਮੈਂ ਤਾਂ ਅੱਜ ਹੀ ਆਇਆ ਸੀ, ਅੱਜ ਹੀ ਤੁਹਾਡੀਆਂ ਪੋਲਾਂ ਖੁੱਲ ਗਈਆਂ ਦੇਖ।
ਕਮਾਲ ਦੀ ਗੱਲ ਹੈ ਉਹ ਯਾਰ, ਕਮਾਲ ਦੀ ਗੱਲ ਹੈ, ਪੋਲਾਂ ਸਾਡੀਆਂ ਕੀ ਖੁੱਲ ਗਈਆਂ, ਖੇਤੀ ਦਾ ਕੰਮ ਕਰਦੇ ਆ, ਖੇਤ ਰਹਿੰਦੇ ਆ।
ਛੱਲੀਆਂ ਵੀ ਕਿਸੇ ਕੰਮ ਦੀਆਂ ਨਹੀਂ ਰਹੀਆਂ, ਪੱਕ ਗਈਆਂ।
ਉਹੀ ਤਾਂ ਗੱਲ ਆ ਭੈਣੇ, ਆਹ ਦੇਖ ਲੈ, ਅੱਧੀਆਂ ਕਾਣੀਆਂ ਹੋਈਆਂ ਪਈਆਂ ਨੇ, ਨਾਲੇ ਊਂ ਪੱਕੀਆਂ ਪਈਆਂ ਨੇ, ਕੱਚੀ ਤਾਂ ਕੋਈ ਦੀਂਹਦੀ ਵੀ ਨਹੀਂ ਮੈਨੂੰ।
ਨਹੀਂ ਤੂੰ ਛੱਲੀਆਂ ਨੂੰ ਛੱਡ, ਤੈਨੂੰ ਜਾਮਣਾ ਖਵਾਉਣੀ ਆ ਮੈਂ, ਮਿੱਠੀਆਂ ਮਿੱਠੀਆਂ ਨੇ, ਬੜਾ ਹੀ ਸਵਾਦ ਆ, ਮੋਟੀਆਂ ਮੋਟੀਆਂ।
ਹਾਏ, ਕਿੰਨੀਆਂ ਲੱਗੀਆਂ ਪਈਆਂ ਨੇ।
ਹਾਂ, ਆ ਜਾ ਤੂੰ ਖਵਾਵਾਂ ਤੈਨੂੰ।
ਲੈ ਫਿਰ ਮੇਰੇ ਯਾਦ ਕਰਾ ਦਿੰਦੀ, ਮੈਂ ਲਿਫਾਫਾ ਲੈ ਆਉਂਦੀ ਘਰੋਂ, ਨਾਲੇ ਲਿਫਾਫੇ 'ਚ ਜਾਮਣਾ ਪਾ ਕੇ ਲੈ ਜਾਂਦੀ।
ਨਾ ਤੂੰ ਆਦੀ ਭੈਣ ਨੂੰ ਇੰਨੀ ਕੱਚੀ ਗੋਲੀ ਸਮਝਿਆ ਪਿਆ? ਨਹੀਂ ਲਿਫਾਫੇ 'ਚ ਪਾਈਆਂ ਪਈਆਂ ਹੋਣੀਆਂ, ਆ ਤਾਂ ਸਹੀ ਤੂੰ।
ਅੱਛਾ, ਲੈ ਦੇਖ ਲਈ ਮੈਂ।
ਚੱਲ ਹੁਣ ਮੈਂ ਕੱਲਾ ਕੀ ਪੀਊਂ, ਉਹਨਾਂ ਨੂੰ ਵੀ ਬੋਲ ਮਾਰ ਹੀ ਲੈਂਦੇ ਵੀ ਆਜੋ ਚਾਹ ਪੀ ਲਓ।
ਲੈ ਭੈਣੇ, ਹੁਣ ਕੀ ਹੋ ਗਿਆ? ਤੂੰ ਮੈਨੂੰ ਪਿੱਛੇ ਨੂੰ ਖਿੱਚੀ ਜਾਂਦੀ ਆ।
ਨਹੀਂ ਉਹ ਬੈਠਾ ਇਹਨਾਂ ਦਾ ਛੋਟਾ ਅਵਤਾਰ।
ਫਿਰ ਉਹ ਮੈਨੂੰ ਕੀ ਕਹਿੰਦਾਗਾ?
ਨਹੀਂ ਤੈਨੂੰ ਨਹੀਂ ਕਹਿੰਦਾ, ਉਹ ਤਾਂ ਕਿਸੇ ਨੂੰ ਵੀ ਨਹੀਂ ਦੇਖ ਕੇ ਰਾਜੀ।
ਹਾਂ,
ਇੱਥੇ ਐਵੇਂ ਬਾਲੀਆਂ ਜਬਲੀਆਂ ਹੀ ਨਾ ਮਾਰੀ, ਸਭ ਸਿਰ ਦੇ ਨਾਲ ਹੀ ਗੱਲ ਕਰੀ।
ਚਲ ਠੀਕ ਆ, ਮੈਂ ਤਾਂ ਕੀ ਕਹਿਣਾ ਉਹਨਾਂ ਨੂੰ।
ਹਾਂ ਚੁੱਪ ਰਹੀ, ਆ ਜਾ
ਠੀਕ ਆ।
ਆ ਜਾ।
ਲੈ ਆ ਗਈ ਭਰਜਾਈ, ਇਹ ਨਾਲ ਕਿਹਨੂੰ ਲਿਆਈ?
ਹਾਏ ਹਾਏ ਵੇ ਭਾਈ,
ਕੀ ਗੱਲ ਥੱਕ ਗਈ ਭਰਜਾਈ? ਆ ਜਾ ਭਰਜਾਈ, ਆ ਜਾਮਣਾ ਤੇਰੇ ਵਾਸਤੇ ਤੋੜ ਕੇ ਰੱਖੀਆਂ ਨੇ ਮੈਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਮੇਰੀ ਭੈਣ ਆ, ਮਾਸੀ ਦੀ ਕੁੜੀ।
ਅੱਛਾ ਅੱਛਾ, ਇਹ ਚੱਲ ਚੰਗਾ ਹੋ ਗਿਆ, ਸ਼ੁਕਰ ਹੈ। ਪਹਿਲਾਂ ਤਾਂ ਐਂ ਲੱਗਦਾ ਵੀ ਸਾਡੇ ਖੇਤਾਂ 'ਚ ਕਿਹਨੇ ਹੋਣਾ, ਭਰਜਾਈ ਹੁਣ ਤਾਂ ਤੇਰੇ ਨਾਲ ਸੁੱਖ ਨਾਲ ਤੇਰੀ ਭੈਣ ਵੀ ਆ ਗਈ ਹੈ।
ਵੇ ਹੋਰ ਸੁੱਖ ਨਾਲ ਕਾਹਦੀ ਆ ਬਾਈ, ਤੁਸੀਂ ਤਾਂ ਮੁੜ ਕੇ ਟੱਕਰੇ ਹੀ ਨਹੀਂ, ਕਿੰਨੇ ਦਿਨ ਹੋ ਗਏ।
ਚੱਲ ਚੰਗੀ ਗੱਲ। ਹੂੰ ਹਾਂ
ਤੇ ਇਹ ਤਾਂ ਵਿਚਾਰੀ ਬਿਪਤਾ ਦੀ ਮਾਰੀ ਆ, ਸਹੁਰੇ ਤੰਗ ਪਰੇਸ਼ਾਨ ਕਰਦੇ ਸੀ, ਛੱਡ ਛੜਈਆ ਹੋ ਗਿਆ ਹੁਣ।
ਕਿਵੇਂ, ਕੀ ਗੱਲ? ਅੱਛਾ ਛੱਡ ਛੜਈਆ ਹੋ ਗਿਆ।
ਹਾਂ
ਉਹ ਕਿਹੜੇ ਸਹੁਰੇ ਫਿਰ ਉਹ ਵੀ ਦੱਸ ਔਰਤ ਨੂੰ ਕੀ ਤੰਗ ਕਰਨਾ ਹੈ? ਆ ਸਾਨੂੰ ਪੁੱਛ ਕੇ ਦੇਖ, ਅਸੀਂ ਤਾਂ ਜੇ ਸਾਡੇ ਘਰੇ ਹੋਵੇ ਨਾ ਅਸੀਂ ਤਾਂ ਪੈਰ ਧੋ ਧੋ ਪੀਏ। ਇਹ ਤਾਂ ਜਿੰਨਾਂ ਦੇ ਘਰੇ ਚਲੋ ਠੀਕ ਹੈ, ਕੀ ਕਹੀਏ ਅਗਲੇ ਦੀ ਕਿਵੇਂ ਹਨਾ।
ਹਾਂ ਤੇ ਉਹ ਫਿਰ ਇਹ ਮੇਰੀ ਮਾਸੀ ਕਹਿੰਦੀ ਵੀ ਭਾਈ ਹੁਣ ਇਹਦਾ ਰਿਸ਼ਤਾ ਕਰਨਾ ਕਿਤੇ, ਵੀ ਮੈਂ ਕਿਹਾ ਚੱਲ ਦਰੀਆਂ ਦੁਰੀਆਂ ਪਾਉਣੀਆਂ ਸੀ ਮੈਂ ਤੇ ਚਾਰ ਦਿਨ ਲਈ ਆਈ, ਨਾਲੇ ਮੈਂ ਕਿਹਾ ਕੋਈ ਦੇਖ ਲਾਂਗੇ, ਕੋਈ ਭਲਾ ਮਾਨਸ ਘਰ ਮਿਲ ਗਿਆ ਤਾਂ।
ਹੂੰ ਅੱਛਾ
ਮੇਰੀ ਮਾਸੀ ਤਾਂ ਕਹਿੰਦੀ ਤੂੰ ਹੀ ਕਰਾ ਲਾ ਆਪਦੇ ਪਿੰਡ ਰਿਸ਼ਤਾ, ਪਰ ਆਪਣੇ ਪਿੰਡ ਕਿੱਥੇ ਕੋਈ ਚੱਜਦਾ, ਮੈਂ ਤਾਂ ਆਪ ਫਸ ਗਈ ਇੱਥੇ ਕਰਾ ਕੇ।
ਹੂੰ। ਅੱਛਾ ਨਾ ਭਰਜਾਈ ਤੂੰ ਤਾਂ ਮੌਜਾਂ ਕਰਦੀ ਆਂ, ਤੂੰ ਤਾਂ ਦੇਖੂੰਗੀ ਉਤਲੇ ਮਨੋਂ ਚਹੇਡਾਂ ਕਰਦੀ ਆਂ, ਤੂੰ ਕਾਹਦੇ ਲਈ ਫਸੀ ਆਂ?
ਹੂੰ
ਜਿੱਥੇ ਤੇਰਾ ਜੀ ਕਰਦਾ ਉੱਥੇ ਤੂੰ ਜਾਮਣਾ ਖਾ ਆਉਂਦੀ, ਜਿੱਥੇ ਤੇਰਾ ਜੀ ਕਰਦਾ ਉੱਥੇ ਪੀਂਘਾਂ ਝੂਟੇ ਆਉਂਦੀ ਆਂ, ਤੂੰ ਤਾਂ ਮੌਜਾਂ ਕਰਦੀ ਆਂ, ਐਵੇਂ ਗਏ ਗੱਲ ਨਾ ਕਹਿ।
ਜੇ ਤੇਰਾ ਬਾਈ ਚੱਜ ਦਾ ਹੋਵੇ ਵੇ ਮੈਂ ਵੱਟਾਂ ਤੇ ਲੱਤਾਂ ਕਾਹਨੂੰ ਤੜਾਉਂਦੀ ਫਿਰਾਂ।
ਓਹੋ ਮੇਰੇ ਬਾਈ ਨੂੰ ਕੁਛ ਨਹੀਂ ਹੋਇਆ ਭਰਜਾਈ, ਮੇਰੇ ਬਾਈ ਨੂੰ ਤਾਂ ਤੂੰ ਹੀ ਨਿੰਦੀ ਰਹਿੰਦੀ ਆ, ਉਹ ਤਾਂ ਬਾਹਲਾ ਸਾਊ ਹੈ ਬੰਦਾ।
ਭਾਬੀ, ਨਾਲੇ ਸਾਡੇ ਬਾਈ ਦੀਆਂ ਕੌਣ ਰੀਸਾਂ ਕਰੂ? ਉਹਦੇ ਜਿੰਨਾ ਨਰਮ ਕੌਣ ਆ? ਸਾਡੇ ਵਾਂਗੂ ਉਹ ਤਾਂ ਵਿਚਾਰਾ ਭੋਲਾ ਭਾਲਾਗਾ। ਤੂੰ ਐਵੇਂ ਉਹ ਤੇ ਇਲਜ਼ਾਮ ਲਾਉਂਦੀ ਰਹਿਨੀ ਆ।
ਹੂੰ ਸੋਨੂੰ ਹੀ ਲੱਗਦਾ ਤੁਸੀਂ ਭੋਲੇ ਹੋ। ਚਲ ਤੁਸੀਂ ਇਹ ਗੱਲਾਂ ਛੱਡੋ, ਤੁਸੀਂ ਤਾਂ ਕਦੋਂ ਆਦੇ ਭਾਈ ਨੂੰ ਮਾੜਾ ਕਹੋਗੇ।
ਹੂੰ ਹੂੰ ਹਾਂ।
ਜੇ ਤੁਹਾਡੀ ਨਿਗਾਹ 'ਚ ਕੋਈ ਆਪਣੇ ਪਿੰਡ ਕੋਈ ਵਧੀਆ ਘਰ ਹੋਇਆ, ਆਪਾਂ ਇਹਦਾ ਰਿਸ਼ਤਾ ਕਰ ਦਿਆਂਗੇ। ਕੋਈ ਲੋੜਵੰਦੀ ਹੋਵੇ ਤਾਂ ਵੀ ਚੱਲ ਜੂ।
ਨਾ ਨਿਗਾਹ ਭਰਜਾਈ ਕਿੱਥੇ ਮਾਰਨੀ ਆ? ਹੁਣ ਅਸੀਂ ਆ ਮੂਹਰੇ ਬੈਠੇ ਨਹੀਂ ਦੀਂਦੇ ਤੈਨੂੰ? ਨਾਲੇ
ਓਏ
ਨਹੀਂ ਮੈਂ ਮੱਚ ਜਾ,
ਗਮਾਂਡ ਮੱਥਾ।
ਅ- ਅਵਤਾਰ ਉਹ, ਚੱਲ ਊਂ ਤਾਂ ਖੈਰ ਠੀਕ ਹੈ ਵੀ ਦੇਖ ਨਾਲੇ ਤਾਂ ਸਾਡੇ ਘਰੇ ਅਸੀਂ ਤੰਗ ਫੰਗ ਹੈ, ਪਰ ਇੱਕ-
ਦੇਖ ਲੈ ਬਾਈ। ਬੇ ਜੇ ਆ ਗੱਲ ਕਰਨੀ ਸੀ ਘਰੇ ਬੁਲਾ ਕੇ ਕੱਲੀ ਨੂੰ ਕਹਿੰਦੇ, ਤੂੰ ਤਾਂ ਕੁੜੀ ਦੇ ਮੂੰਹ ਤੇ ਹੀ ਬੋਲੀ ਜਾਂਦਾ। ਦੇਖ ਲੈ ਨਰਮ ਵਾਲੀਆਂ ਗੱਲਾਂ ਇਹਨਾਂ ਦੀਆਂ।
ਨਹੀਂ ਖੈਰ ਉਹ ਤਾਂ ਠੀਕ ਹੈ, ਜੇ ਅਵਤਾਰ ਦੇ ਹਿਸਾਬ ਚ ਆਉਂਦੀ ਹੈ ਗੱਲ ਤਾਂ ਦੇਖ ਲਓ। ਉਹ ਮੈਨੂੰ ਤਾਂ ਹੁਣ ਕਿਹਨੇ ਕਰਨਾ ਹੈ? ਮੈਂ ਤਾਂ ਪੰਜਾਹ ਸਾਲ ਤੋਂ ਉੱਤੇ ਹੋ ਗਿਆ ਕਿ ਨਹੀਂ?
ਨਹੀਂ ਗੱਲ ਸੁਣ ਕਿਰਨਾ, ਫਿਰ ਢਾਈ ਢਾਈ ਤਿੰਨ ਤਿੰਨ ਕਿੱਲੇ ਬਣਦੇ ਆ ਇਹਨਾਂ ਦੇ, ਜ਼ਮੀਨ ਤਾਂ ਸੁੱਖ ਨਾਲ ਬਥੇਰੀ ਆ।
ਹਾਂ।
ਆ ਦੇਖ ਲਾ ਲੈ, ਐਡਾ ਘਰ ਵਿਹੜਾ ਤੈਨੂੰ ਮੈਂ ਦਿਖਾਉਂਗੀ, ਤੇ ਆਹ ਮੋਟਰ ਆ, ਆਹ ਸਾਰਾ ਇੱਕ ਥਾਂ ਮੇ ਟੱਕ ਆ ਇਹਨਾਂ ਦਾ ਹੈ।
ਤੇ ਹੋਰ ਦੇਖ,
ਨੀ ਪਤਾ ਨੀ ਭੈਣੇ ਇਹਨਾਂ ਦੇ ਕੀ ਕਰਮਾਂ ਚ ਮਾੜਾ ਲਿਖਿਆ ਰੱਬ ਨੇ, ਇਹਨਾਂ ਨੂੰ ਰਿਸ਼ਤਾ ਨਹੀਂ ਹੋਇਆ, ਨਹੀਂ ਤਾਂ ਇਹਨਾਂ ਦੇ ਤਾਂ ਦੂਰੇ ਦੂਰੇ ਗੱਡੀਆਂ ਨਾਲ ਰਿਸ਼ਤੇ ਹੋਣੇ ਚਾਹੀਦੇ ਸੀ।
ਚਾਹੀਦੇ ਤਾਂ ਸੀਗੇ ਭਰਜਾਈ, ਤੈਨੂੰ ਪਤਾ ਹੀ ਹੈ ਸਾਡਾ ਛੋਟੇ ਹੁੰਦਿਆਂ ਦਾ ਮਾਂ ਪਿਓ ਮਰ ਗਿਆ, ਅਸੀਂ ਰੁਲ ਖੁਲ ਕੇ ਪਲਿਆ, ਸਰੀਕੇ ਵਾਲਿਆਂ ਨੇ ਸਾਨੂੰ ਲਵੇ ਨਹੀਂ ਲਾਇਆ। ਇਹ ਤਾਂ ਸ਼ੁਕਰ ਹੈ ਬਾਪੂ ਨੇ ਸਾਡੀ ਜ਼ਮੀਨ ਸਾਡੇ ਨਾਂ ਹੀ ਰੱਖੀ।
ਨਾਲੇ ਭਾਬੀ ਤੈਨੂੰ ਪਤਾ ਹੀ ਆ, ਜਦੋਂ ਸਾਡੇ ਕੋਈ ਹੈ ਹੀ ਨਹੀਂ ਫਿਰ ਸਾਡੇ ਵਿਆਹ ਦੀ ਗੱਲ ਤੋਰੂ ਵੀ ਕੌਣ? ਹੁਣ ਅਸੀਂ ਤਾਂ ਆਪ ਹੀ ਕਰਨੀ ਆ ਕੋਈ ਗੱਲ, ਜਿਵੇਂ ਸਾਰੇ ਕੰਮ ਕਰਦੇ ਅਸੀਂ ਆਪ ਕਰਦੇ ਆ, ਆਪ ਹੀ ਵਿਆਹ ਦੀ ਗੱਲ ਕਰਾਂਗੇ ਕੋਈ।
ਗੱਲ ਤਾਂ ਇਹਦੀ ਬਾਈ ਸਹੀ ਆ।
ਹਾਂ।
ਗੱਲ ਕਰ, ਜੇ ਇਹੀ ਗੱਲ ਪੰਜ ਸੱਤ ਸਾਲ ਪਹਿਲਾਂ ਕਰੀ ਹੁੰਦੀ, ਆਪਾਂ ਇਹਨੂੰ ਕਾਹਨੂੰ ਕਿਤੇ ਹੋਰ ਤੋਰ ਦੇ, ਉਹਦੀ ਕਰਾ ਦਿੰਦੀ ਤੁਹਾਡੇ ਤਿੰਨਾਂ ਚੋਂ ਇੱਕ।
ਹਾਂ,
ਹੁਣ ਆਏ ਨੀ ਸਮਝ ਆਉਂਦੀ ਵੀ ਤਿੰਨਾਂ ਚੋਂ ਕਰਾਵਾਂ ਕਿਹੜੇ ਨੂੰ।
ਸਹੀ ਗੱਲ ਹੈ। ਅ, ਉਹ ਭਰਜਾਈ, ਜੇ ਪੰਜ ਸੱਤ ਸਾਲ ਪਹਿਲਾਂ ਗੱਲ ਹੋ ਗਈ ਹੁੰਦੀ ਤਾਂ ਮੇਰੇ ਹੀ ਟਾਂਕਾ ਫਿੱਟ ਹੁੰਦਾ, ਤੇ ਖੈਰ ਫਿਰ ਕੀ ਹੋਗਾ, ਜੇ ਹੁਣ ਗੱਲ ਸ਼ੁਰੂ ਹੁੰਦੀ ਹੈ ਤਾਂ ਫਿਰ ਹੱਕ ਤਾਂ ਹੁਣ ਵੱਡੇ ਦੇ ਹੀ ਬਣਦਾ ਨਾ, ਵੱਡੇ ਦੀ ਵੱਡੇ ਨੂੰ ਰਿਸ਼ਤਾ ਕਰਾ।
ਨਾਲੇ ਭਾਬੀ ਗੱਲ ਸੁਣ, ਇਹਨਾਂ ਨੇ ਤਾਂ ਰੋਟੀਆਂ ਹੀ ਖਾਣੀਆਂ, ਪੱਕੀਆਂ ਪਕਾਈਆਂ ਇਹਨਾਂ ਨੂੰ ਪਹਿਲਾਂ ਮਿਲੀ ਜਾਂਦੀਆਂ ਨੇ, ਹੁਣ ਮਿਲ ਜਾਣਗੀਆਂ। ਤੂੰ ਮੇਰਾ ਚੁੱਲ੍ਹੇ ਤੋਂ ਖਹਿੜਾ ਛਡਾ, ਆ ਮੇਰੇ ਹੱਥਾਂ ਵੱਲ ਦੇਖ ਕਿਵੇਂ ਹੋਏ ਪਏ ਨੇ ਸਵਾਹ ਨਾਲ।
ਉਹ ਤੇਰੇ ਖੇੜੇ ਨੂੰ ਕੀ ਹੋਇਆ ਹੈ? ਹੱਕ ਤਾਂ ਹੁਣ ਮੇਰੇ ਹੀ ਬਣਦਾ ਹੈ, ਰਿਸ਼ਤਾ ਹੋ ਲੈਣ ਦੇ ਅਵਤਾਰ। ਅਮ, ਜਦੋਂ ਮੇਰਾ ਵਿਆਹ ਹੋਗਾ ਫਿਰ ਮੈਂ ਤੈਨੂੰ ਕਰਾ ਦੂੰ।
ਤੁਸੀਂ ਸਾਡੀ ਵੀ ਸੁਣ ਲਓ।
ਹਾਂ ਭਰਜਾਈ, ਤੇਰੀ ਹੀ ਸੁਣਨੀਆਂ ਨੇ, ਤੂੰ ਸੁਣਾ।
ਹਾਂ, ਤੁਸੀਂ ਤਾਂ ਆਪਸ ਵਿੱਚ ਐਂ ਬਹਿ ਗਏ ਵੀ ਜਿਵੇਂ ਮੈਂ ਰਿਸ਼ਤਾ ਲਈ ਹੋਈ ਖੜੀ ਹੁੰਦੀ, ਪੱਕਾ ਹੀ ਕਰਕੇ ਜਾਊਂ ਤੁਹਾਨੂੰ ਹੈਂ।
ਨਹੀਂ ਫਿਰ ਹੁਣ ਇਹ ਵੀ ਤਾਂ ਕਿਸੇ ਪਾਸੇ ਜਾਊਗੀ ਵਿਚਾਰੀ।
ਕੋਈ ਨਾ, ਹੁਣ ਇਹਦੇ ਵੀ ਮਾਂ ਪਿਓ ਨਾਲ ਗੱਲ ਕਰੂੰ, ਕੋਈ ਅਗਲਾ ਵੀ ਦੇਖ ਦਿਖਾਈਆ ਕਰੂ, ਕੋਈ ਇਹਦੀ ਵੀ ਰਾਏ ਮਸ਼ਵਰਾ ਚੱਲੂ ਬਾਈ।
ਤੇ
ਐਂ ਥੋੜੀ ਹੁੰਦਾ ਵੀ ਤੁਸੀਂ ਜਿੱਦ ਜਦਾ ਕਰ ਲਈ, ਮੇਰਾ ਕਰਾ ਮੇਰਾ ਕਰਾ।
ਕੋਈ ਨਹੀਂ ਭਰਜਾਈ, ਫਿਰ ਦੱਸ ਅਮ, ਦੱਸ ਜਿਵੇਂ ਤੂੰ ਕਹੇਂਗੀ ਇਸ ਤਾਂ ਉਵੇਂ।
ਤੁਸੀਂ ਤਾਂ ਜਮਾਂ ਹੀ ਹੱਦ ਚੱਕੀ ਜਾਂਦੇ ਹੋ। ਆ ਹੁਣ ਗੱਗਾ ਆ ਜੀ ਕਿਸੇ ਪਾਸਿਓਂ, ਉਹ ਲੱਗ ਜੂਗਾ ਮੁੱਛਾਂ ਨੂੰ ਚਾੜਨ, ਭਾਬੀ ਮੇਰੀ ਉਮਰ ਦਾ।
ਵੀ ਮੇਰੀ ਮੇਰੇ ਛੇਤੀ ਮੇਰਾ ਡੋਲਾ ਕਰਾ।
ਉਹ ਤਾਂ ਖੈਰ ਠੀਕ ਹੈ, ਬਿੱਲੀ ਨੂੰ ਆਪਦਾ, ਚੂਹੇ ਨੂੰ ਆਪਦਾ ਦਾ ਹਨਾ।
ਹੂੰ, ਚਲੋ ਤਾਂ ਛੱਡ, ਅਹ ਜਾਮਣਾ ਤੋੜਤੀਆਂ
ਹਾਂ, ਆ ਦੇਖ, ਜਾਮਣਾ ਤਾਂ ਮੈਂ ਤੈਨੂੰ ਹੋਰ ਵੀ ਲਿਆ ਦੇਣਾ ਤੇ ਆਹ ਲਿਫਾਫਾ ਭਰਿਆ ਪਿਆ।
ਤੇ ਸਬਜੀ
ਸਬਜ਼ੀ ਤੋੜ ਲੈਨੇ ਆਪਾਂ, ਇਹ ਕਿੱਡੀ ਕੀ ਗੱਲ ਹੈ। ਬਸ ਅਜੇ ਮੈਂ ਜਾਮਣਾ ਵੀ ਰਾਮੂ ਤੋਂ ਤੜਵਾਈਆਂ ਹੈ, ਮੈਂ ਤਾਂ ਆਪ ਨਹੀਂ ਤੋੜੀਆਂ, ਸਬਜ਼ੀ ਆਪਾਂ ਤੋੜ ਲੈਣੀ।
ਨਾਲੇ ਤਾਂ ਚੱਲ ਇਹ ਤਾਂ ਮੈਂ ਇੰਨੀਆਂ ਕੁ ਲੈ ਜਾਨੀ ਆ, ਆਥਣੇ ਆਉਂਦਾ ਹੋਇਆ ਜਾਂ ਹੁਣ ਆਊਗਾ ਅਵਤਾਰ, ਤੂੰ ਆਵੇਂਗਾ ਨਾਲ ਛੇਤੀ ਘਰੇ?
ਹੂੰ।
ਹਾਂ, ਆਉਂਗਾ ਭਾਬੀ।
ਨਾਲ ਤਾਂ ਜਾਮਣਾ ਹੋਰ ਲਿਆ ਦੀ, ਨਾਲੇ ਸਬਜ਼ੀ ਲਿਆ ਦੀ।
ਚਲ ਨਾ ਨਾ, ਕੋਈ ਨਾ, ਸਬਜ਼ੀ ਦੀ ਕੀ ਗੱਲ ਆ, ਲਿਆ ਦਾਂਗੇ ਸਬਜ਼ੀ।
ਹੈ ਤੇ ਹਾਂ
ਨਾਲੇ ਭੈਣੇ ਐਂ ਕਹਿ ਦੇ ਵੀ ਛੱਲੀਆਂ ਵੀ ਤੋੜ ਲਿਆਵੇ।
ਲੈ ਸਾਡੀ ਕੁੜੀ ਨੂੰ ਤਾਂ ਛੱਲੀਆਂ ਦੀ ਲੱਗੀ ਪਈ ਆ।
<laughs> ਕੋਈ ਨੀ, ਕੋਈ ਨੀ, ਲੈ ਦੱਸ।
ਜੇ ਕੋਈ ਛੱਲੀ ਹੋਈ ਨਾ ਵਧੀਆ ਜੀ ਤਾਂ ਉਹ ਵੀ ਲਿਆ ਦੀ।
ਲੈ ਕੋਈ ਕਿਉਂ, ਝੋਲਾ ਭਰ ਕੇ ਲਿਆ ਕੇ ਦਵਾਂਗੇ। ਭਾਬੀ, ਛੱਲੀਆਂ ਦੀ ਕੀ ਗੱਲ ਆ।
ਹਾਂ ਚੱਲੀਏ ਫਿਰ ਆਪਾਂ, ਤੇਰਾ ਬਾਈ ਆਉਣ ਵਾਲਾ।
ਚੱਲ ਭੈਣੇ।
ਚੰਗਾ ਬਾਈ,
ਠੀਕ ਠੀਕ ਹੈ ਭਰਜਾਈ, ਅਹ ਇਹ ਟਾਂਕਾ ਬੰਨੇ ਲਾ ਹੀ ਦੇ ਹੁਣ ਤੂੰ।
ਕੋਈ ਨਾ ਮੈਂ ਘਰੇ ਜਾ ਕੇ ਗੱਲ
ਹਾਂ,
ਹੋਰ ਹੁਣ ਤੂੰ ਗੱਲ ਤਾਂ ਛੇੜੀ ਆ, ਇਹਨੂੰ
ਕਰਦੀ ਆ।
ਹੋਰ ਰੱਬ ਨੂੰ ਕਹਿਣ ਜੋਗਰੇ ਹੋ ਜੀਏ।
ਸਿਰੇ ਵੀ ਚੜਾ ਦੀ।
ਹਾਂ ਚੰਗਾ।
ਹਾਂ, ਸਾਡੇ ਵੀ ਘਰੇ ਰੌਣਕ ਹੋ ਜੇ।
ਇਹ ਤਾਂ ਹੈ ਅਵਤਾਰ, ਉਹ ਮੈਂ ਵੱਡਾ ਹੈ, ਤੂੰ ਮੇਰਾ ਕੰਮ ਬਣ ਜਾਣ ਤੇ ਕਿਉਂ ਐਵੇਂ ਵਿੱਚ ਡਿੱਕਾ ਲਾਉਣਾ ਹੈ? ਹੋ ਜਾਣ ਦੇ ਮੇਰਾ ਵਿਆਹ।
ਬਾਈ ਤੂੰ ਮਾੜਾ ਜਿਹਾ ਆਪਦੇ ਵੱਲ ਤਾਂ ਦੇਖ, ਹੁਣ ਪੰਜਾਹ ਤੋਂ ਟੱਪ ਗਿਆ, ਸੀਵਿਆਂ 'ਚ ਤੇਰੀਆਂ ਲੱਤਾਂ ਨੇ, ਤੂੰ ਵਿਆਹ ਕਰਾਉਂਦਾ ਸੋਹਣਾ ਲੱਗਦਾ ਯਾਰ। ਤੂੰ ਸਾਡੇ ਵੱਲ ਵੇਖ, ਤੇਰੇ ਛੋਟੇ ਭਾਈ ਆ ਯਾਰ, ਸਾਡਾ ਘਰ ਵਸ ਜਾਣ ਦੇ।
ਹੂੰ ਹੂੰ
ਨਾਲੇ ਤੂੰ ਹੋਰ ਗੱਲ ਦੇਖ, ਜਾਂਦੀ ਜਾਂਦੀ ਭਰਜਾਈ ਛੱਲੀਆਂ ਦੇ ਬਹਾਨੇ ਮੈਨੂੰ ਕਹਿ ਕੇ ਗਈ ਆ, ਰਾਮਜਾ ਨਾਲ ਸਮਝਾ ਕੇ ਗਈ ਆ ਗੱਲ ਵੀ ਇਹ ਘਰੇ ਆਵੇ।
ਠੀਕ ਹੈ, ਚੱਲ ਕੋਈ ਨੀ, ਛੱਲੀਆਂ ਤਾਂ ਤੂੰ ਲੈ ਜਾ।
ਨਾਲੇ ਐਂ ਕਰ, ਆ ਚਾਹ ਪੀ ਲਿਓ ਤੁਸੀਂ, ਮੈਂ ਛੱਲੀਆਂ ਤੇ ਸਬਜ਼ੀ ਤੋੜ ਕੇ ਲੈ ਜਾ ਫਿਰ।
ਹੂੰ
ਚੰਗਾ।
ਆਹੋ, ਚੱਲ ਕੋਈ ਨੀ, ਲੈ ਜਾ।
ਲੈ ਨੀ ਭੈਣੇ, ਆਏਂ ਦੇਖ, ਮੇਰੀ ਗੱਲ ਸੁਣ, ਜਮਾ ਨੀ ਸ਼ਰਮ ਹੈਗੀ ਕਿਵੇਂ ਆ ਦੇਖ ਲੈ, ਇੱਕ ਤੋਂ ਇੱਕ ਦੂਜਾ ਕਹੇ ਮੈਨੂੰ ਕਰਾ, ਉਹ ਕਹੇ ਮੈਨੂੰ ਕਰਾ। ਨੀ ਉਹਦੀਆਂ ਸਿਵਿਆਂ ਚ ਲੱਤਾਂ ਦੇਖ ਕਿਵੇਂ ਬੋਲਦਾ ਸੀਗਾ ਹਨਾ।
ਨੀ ਮੈਂ ਤੈਨੂੰ ਦੱਸਿਆ ਨਹੀਂ ਸੀਗਾ ਵੀ ਇਹ ਛੜਿਆਂ ਦਾ ਵਿਹੜਾ ਹੈਗਾ, ਇੱਥੇ ਤਾਂ ਗਿੱਧਾ ਆਈਂ ਪੈਂਦਾ ਰਹਿੰਦਾਗਾ। ਹੈ ਕਰਨ
ਤੂੰ ਵੀ ਬਾਂਦਰਾਂ ਚ ਭੇਲੀ ਸਿੱਟੇ ਆਈ।
ਆ ਜਾ ਨੀ, ਫੇਰ ਹੀ ਕੁਛ ਖੱਟਿਆ ਜਾਊਗਾ ਇਹਨਾਂ ਤੋਂ। ਨਹੀਂ ਕੋਈ ਨੀ ਚੁੰਡੀ ਵਢਾਉਂਦੇ ਇਹ। ਆ ਤਾਂ ਜਿਹੜਾ ਅਵਤਾਰ ਆ, ਇਹ ਤਾਂ ਬਾਹਲਾ ਰਸੋਈ ਦਾ ਮਾਲਕ ਹੈ, ਘਰੋਂ ਇੰਨੀ ਕੁ ਤੀਲੀ ਚੀਜ਼ ਦੀ ਨੀ ਜਾਣ ਦਿੰਦਾ।
ਸੱਚੀ ਗੱਲ ਆ।
ਹਜੇ ਆ ਦੂਜੇ ਤਾਂ ਲਾਈ ਲੱਗਣੇ।
ਤਾਂ ਹੀ ਨੀ ਭੈਣੇ, ਭੈਣੇ ਦੇਖਿਆ ਨੀ, ਉਹ ਤਾਂ ਉਹਦੇ ਮੂੰਹ ਤੋਂ ਵੀ ਲੱਗਦਾ ਸੀ ਕਿਵੇਂ ਨੱਕ ਚੜਾ ਚੜਾ ਗੱਲਾਂ ਕਰਦਾ ਸੀ, ਦੇਖ ਲਾ।
ਆ ਜਾ ਤੂੰ ਬਸ ਦੇਖੀ ਜਾ ਕਿਵੇਂ ਆਪਣੇ ਅੱਗੇ ਪਿੱਛੇ ਘੁੰਮਦੇ ਨੇ ਹੁਣ ਤਿੰਨੇ।
ਵਧੀਆ, ਜਿਵੇਂ ਭੌਰ ਨਾ ਤਿਤਲੀ ਦੇ ਅੱਗੇ ਪਿੱਛੇ ਘੁੰਮਦਾ ਉਵੇਂ ਘੁਮਾਵਾਂਗੇ।
ਹਜੇ ਗੱਗੇ ਨੂੰ ਤਾਂ ਪੂਰੀ, ਹਜੇ ਤੀਜਾ ਤਾਂ ਤੈਨੂੰ ਟੱਕਰਿਆ ਹੀ ਨਹੀਂ।
ਅੱਛਾ, ਉਹ ਵੀ ਇਹੋ ਜਿਹਾ ਹੀ ਆ।
ਹੋਰ ਹਨਾ।
ਲੈ।
ਲੈ ਦੇਖ ਲੈ, ਮੂੰਹ ਜੋੜ ਜੋੜ ਗੱਲਾਂ ਕਰਦੀਆਂ ਨੇ, ਮੈਨੂੰ ਲੱਗਦਾ ਚੜ ਜੂ ਟਿੱਬਿਆਂ ਤੇ ਪਾਣੀ, ਆਪਣੀ ਗੱਲ ਹੀ ਚੱਲਦੀ ਆ। ਜਾਮਣਾ ਲੈ ਕੇ ਆ, ਜਾਮਣਾ ਨਾਲ ਤਾਂ ਮੈਂ ਰਜਾ ਦੂੰ। ਲੈ ਜਾਮਣਾ ਤਾਂ ਤੋੜ ਲੀਆਂ, ਐਦੂ ਬਾਅਦ ਛੱਲੀਆਂ ਤੋੜ ਲੀਆਂ, ਝੋਲਾ ਭਰ ਕੇ ਸਿੱਟੀ ਆ ਘਰੇ, ਭਰਜਾਈ ਖੁਸ਼ ਹੋ ਜੂ। ਲੈ।
ਛੱਲੀਆਂ ਦੀ ਕੀ ਗੱਲ ਆ, ਲੈ ਛੱਲੀਆਂ ਦਾ ਵੀ ਭਰ ਗਿਆ ਝੋਲਾ। ਰਹਿ ਗਈ ਕੱਲੀ ਸਬਜ਼ੀ, ਜਾਮਣਾ ਵੀ ਹੋ ਗਈਆਂ ਹਨਾ। ਚੱਲੀਏ ਫਿਰ ਕਿਰਾਂ ਭਰਜਾਈ ਕੋਲੇ।
ਨੀ ਮੈਂ ਤਾਂ ਐ ਸੋਚਦੀ ਆ ਵੀ ਇਹਦਾ ਤਾਂ ਰਿਸ਼ਤਾ ਕਰਨਾ ਹੀ ਕਰਨਾ ਕਿਤੇ, ਵੀ ਹੁਣ ਇਹਨਾਂ ਤਿੰਨਾਂ ਚੋਂ ਕਰਾਵਾਂ ਕਿਹੜੇ ਨੂੰ। ਕਰਾ ਤਾਂ ਦੇਣਾ ਹੀ ਆ, ਪਰ ਆ ਇੰਨਾ ਸੌਖਾ ਨਹੀਂ ਕਰਾਉਂਦੀ, ਤਿੰਨਾਂ ਨੂੰ ਭਜਾ ਭਜਾ ਕੇ ਕਰਾਉਂਗੀ। ਕੋਈ ਲਾਹਾ ਵੀ ਖੱਟਾ। ਛਾਪ ਤਾਂ ਇਹਨਾਂ ਚੰਦਰਿਆਂ ਨੇ ਮੈਨੂੰ ਪਾਉਣੀ ਕੋਈ ਨਹੀਂ, ਪਰ ਛਾਪ ਜਿੰਨੇ ਇਹਨਾਂ ਤੋਂ ਊਂ ਬਟੋਰ ਲੂੰਗੀ, ਕਿਤੇ ਉਹ ਤੋਂ ਕਿਤੇ ਉਹ ਤੋਂ, ਤਰਸਾ ਤਰਸਾ ਕੇ ਰਿਸ਼ਤਾ ਕਰਾਉਂ ਕਰਾਉਂ ਜ਼ਰੂਰ। ਨੀ ਕਿੱਥੇ ਰਹਿ ਗਈ? ਪੇਟੀ ਨਹੀਂ ਫੜ ਲਿਆ ਹੈ?
ਨੀ ਆ ਗਈ ਭੈਣੇ, ਕੀ ਬੁੜਬੁੜ ਲਾਈ ਜਾਨੀ ਆ, ਕੱਲੀ ਹੋਈ ਬੈਠੀ ਕਰੀ ਜਾਨੀ ਆ ਜੀ। ਆਹ ਦੇਖ ਜਿਹੜਾ ਮੈਂ ਸੂਟ ਲੈ ਕੇ ਆਈ ਸੀ, ਸੋਹਣਾ ਗਾ।
ਸੂਟ ਤਾਂ ਤੇਰਾ ਸੋਹਣਾ। ਨਹੀਂ,
ਨਾਲੇ ਨਾ ਹੁਣ ਇਹ ਆਪਾਂ ਸਮਾਉਣਾ ਦੇ ਕੇ ਆਉਣਾ ਸੀਗਾ।
ਸੂਟਾਂ ਨੂੰ ਤਾਂ ਤੂੰ ਮਾਰ ਗੋਲੀ, ਸੂਟ ਤਾਂ ਸਿਉਂਤੇ ਜਾਣਗੇ। ਹੁਣ ਤੂੰ ਕੁਛ ਸੋਚਿਆ?
ਮੈਂ ਕੀ ਸੋਚਣਾ ਸੀ?
ਲੈ, ਹੁਣ ਮੈਂ ਤੈਨੂੰ ਰਾਹ ਚ ਆਉਂਦੀ ਨੇ ਇੰਨਾ ਮੱਥਾ ਖਪਾਈ ਕਰੀ ਨੀ, ਰਾਜ ਕਰੇਂਗੀ। ਤਿੰਨੇ ਹੀ ਨੇ, ਕੋਈ ਸੱਸ ਨੀ, ਕੋਈ ਨਣਦ ਨੀ ਹੈ, ਤੇ ਤਿੰਨ ਭਾਈ ਨੇ, ਤਿੰਨੇ ਹੀ ਕਾਮੇ ਨੇ।
ਨੀ ਭੈਣੇ, ਚੱਲ ਕੋਈ ਨਾ, ਉਹ ਤਾਂ ਬਾਹਰ ਦੀਆਂ ਗੱਲਾਂ ਨੇ, ਦੇਖੀ ਜਾਊਗਾ ਕੀ ਬਣੂਗਾ। ਉਹ ਵੱਡਾ ਕਹੀ ਜਾਂਦਾ ਮੈਨੂੰ ਕਰਾ ਦੇ, ਛੋਟਾ ਕਹੀ ਜਾਂਦਾ। ਹੁਣ ਤੂੰ ਫਿਰ ਕਰਾਵੇਂਗੀ ਕਿਹਨੂੰ? ਆ ਲੈ।
ਹਾਂ, ਉੱਠ ਖੜੀ ਹੋ। ਆ ਗਏ ਬਾਈ?
ਹਾਂ ਜੀ ਹਾਂ, ਆ ਲਓ ਭਰਜਾਈ, ਨਾਲੇ ਤਾਂ ਤੁਹਾਡੇ ਵਾਸਤੇ ਜਾਮਣਾ ਲੈ ਕੇ ਆਇਆ ਹੈ, ਵਧੀਆ ਵਧੀਆ ਸਾਫ ਸਾਫ। ਆ ਲੈ ਕੇ ਆਇਆ ਮੱਕੀ ਦੀਆਂ ਛੱਲੀਆਂ।
ਧੋ ਵੀ ਲਿਆਇਆ ਹੈ।
ਹਾਂ
ਮੈਨੂੰ ਤਾਂ ਐਵੇਂ ਤੂੰ ਲੈ ਕੇ ਨਹੀਂ ਆਉਣਾ ਕੁਛ ਵੀ, ਅੱਗੇ ਵੀ ਤੂੰ ਐਂ ਕਰਦਾ।
ਚੱਲ ਕੋਈ ਨਾ ਭਰਜਾਈ, ਅੱਗੇ ਮੇਰਾ ਸੁਭਾਅ ਹੋਰ ਸੀ, ਹੁਣ ਮੈਂ ਬਦਲ ਗਿਆ, ਹੁਣ ਅੱਗੇ ਵਾਲਾ ਨਹੀਂ ਰਿਹਾ।
ਹੂੰ, ਇਹ ਨਾ ਹੋਵੇ ਮੈਂ ਤੈਨੂੰ ਰਿਸ਼ਤਾ ਕਰਾ ਦਿਆਂ ਤੇ ਤੂੰ ਫੇਰ ਬਦਲ ਜੇ।
ਨਹੀਂ ਨਹੀਂ ਭਰਜਾਈ, ਹੁਣ ਨਹੀਂ ਬਦਲਦਾ ਮੈਂ। ਜਦੋਂ ਤੂੰ ਇੰਨਾ ਮੇਰੇ ਤੇ ਉਹ ਕਰਦੀ ਆ, ਫਿਰ ਮੈਂ ਕਿਉਂ ਬਦਲੂੰਗਾ?
ਨੀ ਕਿਰਨਾ, ਪਾਣੀ ਤਾਂ ਲਿਆ ਦੇ ਘੁੱਟ।
ਲੈ ਭਰਜਾਈ, ਹੁਣ ਤੇਰੇ ਰੱਖਣ ਤੇ ਆ, ਖਿਆਲ ਰੱਖੀ।
ਮੈਂ ਤਾਂ ਪਹਿਲਾਂ ਹੀ ਸੋਚ ਲਿਆ ਸੀ, ਜਿੱਦਾਂ ਇਹ ਇੱਥੇ ਮੇਰੀ ਮਾਸੀ ਛੱਡ ਕੇ ਗਈ ਸੀਗੀ, ਮੈਂ ਕਿਹਾ ਅਵਤਾਰ ਨਾਲੋਂ ਤਾਂ ਵਧੀਆ ਮੁੰਡਾ ਮੈਨੂੰ ਹੋਰ ਕਿਤੋਂ ਉੱਥੇ ਆਉਣਾ ਨੀ।
ਨਾਲੇ ਸੋਚੀ ਸੂਚੀ ਨਾ ਜਾਈ ਹੁਣ, ਬਸ ਸੋਚ ਲਿਆ ਜਿਹੜਾ ਸੋਚਣਾ ਸੀ। ਨਾਲੇ ਸਾਡੇ ਵੱਡੇ ਦੇ ਮਗਰ ਵੀ ਨਾ ਬਾਹਲਾ ਲੱਗੀ।
ਲੈ ਉਹ ਕਿੱਥੇ, ਇਹ ਕਿੱਥੇ, ਇਹ ਤਾਂ ਤੇਰੀ ਉਮਰ ਦੇ ਹਾਨ ਪ੍ਰਵਾਨ ਐ।
ਉਹੀ ਤਾਂ ਮੈਂ ਕਹਿਣਾ, ਬਸ ਲੈ ਚੱਲ ਤੂੰ ਰੱਖ ਜਾਮਣਾ, ਖਾਓ ਪੀਓ, ਤੇ ਮੈਂ ਜਾਨਾ ਚੰਗਾ, ਮੈਨੂੰ ਕੰਮ ਨੇ।
ਹੂੰ, ਬਹਿ ਜਾ, ਕਿਰਨਾ ਪਾਣੀ ਲੈ ਕੇ ਆਉਂਦੀ ਆ।
ਚੱਲ ਫਿਰ ਬਹਿ ਜਾਣਾ, ਮੈਨੂੰ ਕੰਮ ਵਾਲੇ ਸੀ ਘਰੇ, ਤੈਨੂੰ ਪਤਾ ਖੇਤੋਂ ਆਇਆ ਹੁਣ।
ਬਸ ਤੂੰ ਤਾਂ ਹੁਣ ਐ ਮੰਨ ਵੀ ਤੇਰਾ ਤਾਂ ਚੁੱਲ੍ਹੇ ਤੋਂ ਖਹਿੜਾ ਛੁੱਟਿਆ ਲੈ। ਹੂੰ,
ਭਾਬੀ ਮੈਂ ਤਾਂ ਤੇਰੇ ਪੈਰ ਧੋ ਧੋ ਪੀਵਾਂ ਜੇ ਤੂੰ ਮੇਰਾ ਚੁੱਲ੍ਹੇ ਤੋਂ ਖਹਿੜਾ ਛੁਡਾ ਦੇ।
ਫਿਰ ਤੂੰ ਕਰੇਂਗਾ ਕੀ ਕੰਮ ਜਦੋਂ ਇਹ ਚੁੱਲ੍ਹਾ ਤਾਂ ਇਹ ਸਾਂਭ ਲੂ, ਖੇਤੀ ਤੂੰ ਨੀ ਕਰਦਾ ਕਬੀਲਦਾਰ।
ਫਿਰ ਮੈਂ ਖੇਤ ਵਗ ਜਾ ਕਰੂੰ, ਮੈਸਾਂ ਸਾਂਭ ਲਿਆ ਕਰੂੰ, ਉਹ ਤਾਂ ਕੰਮ ਹੈਗੇ ਨੇ, ਗੱਗੇ ਨਾਲ ਕਰਾ ਲਿਆ ਕਰੂੰ ਥੋੜਾ ਬਹੁਤਾ।
ਪਾਣੀ ਪੀ ਲੈ।
ਮੈਂ ਤਾਂ ਸਾਡੀ ਕੁੜੀ ਨੂੰ ਆਈ ਸਮਝਾਈ ਜਾਂਦੀ ਸੀ, ਆ ਜਾ ਇੱਧਰ ਬਹਿ ਜਾ। ਮੈਂ ਤਾਂ ਐ ਕਹਿੰਦੀ ਸੀ ਇਹਨੂੰ ਵੀ ਭਾਈ ਦੇਖ ਲਾ, ਮੈਂ ਤਾਂ ਬਹਾਨੇ ਨਾਲ ਇਹਨੂੰ ਦਿਖਾਉਣ ਆਈ ਸੀ ਖੇਤ ਖੂਤ, ਅਗਲਾ ਕੱਲ ਨੂੰ ਮੁੱਕਰ ਜੇ ਵੀ ਤੂੰ ਤਾਂ ਝੂਠ ਬੋਲਿਆ। ਹੁਣ ਮੈਨੂੰ ਸਾਰਾ ਖੇਤ ਦਿਖਾ ਲਈ ਤੁਹਾਡਾ, ਨਾਲੇ ਦਿਖਾ ਤਾਂ ਆਉਂਦੀ ਹੋਈ ਨੇ ਘਰ। ਮੈਂ ਕਿਹਾ ਆਹ ਘਰ ਹੈ।
ਬਸ ਫਿਰ ਹੁਣ ਘਾਟ ਕੀ ਆ? ਖੇਤ ਵੀ ਦੇਖ ਲਿਆ, ਘਰ ਵੀ ਦੇਖ ਲਿਆ, ਅਸੀਂ ਵੀ ਦੇਖ ਲਿਆ।
ਘਾਟ ਹੁਣ ਘਾਟ ਤਾਂ ਹੁਣ ਆਇਆ ਤੁਹਾਡਾ ਉਹ ਵੱਡਾ ਤੁਹਾਡਾ।
ਚੱਲ ਉਹਨੂੰ ਤਾਂ ਮੈਂ ਆਪੇ ਹੀ ਮਨਾ ਲੂੰ, ਉਹਦੀ ਨਾ ਤੂੰ ਟੈਨਸ਼ਨ ਲੈ। ਤੂੰ ਵੀ ਮਾੜਾ ਜਿਹਾ ਕਹੀ ਦੀ ਉਹਨੂੰ ਵੀ ਤੂੰ ਆਪਦੀ ਉਮਰ ਦੇਖ।
ਮੈਂ ਤਾਂ ਮੈਂ ਮੈਂ ਤਾਂ ਹਾਂ ਹੀ ਤੋਂ ਤੇਰੇ ਸਾਹਮਣੇ ਹੀ ਕਹਿ ਕੇ ਆਈ ਆ ਵੀ ਅਵਤਾਰ ਵੀ ਤੇਰਾ ਚੁੱਲ੍ਹਾ ਛਡਾਉਂਗੀ ਹੈਂ, ਤਾਂ ਹੀ ਤਾਂ ਤੈਨੂੰ ਘਰੇ ਸੱਦਿਆ ਸੀ।
ਹਾਂ, ਮੈਂ ਕਿਹਾ ਤਾਂ ਹੈਗਾ ਸੀ, ਮੈਂ ਕਿਹਾ ਭਰਜਾਈ ਰਮਜਾ ਤਾਂ ਮੇਰੇ ਕੰਨੀ ਦਿੰਦੀ ਸੀ, ਪਰ ਉਹ ਕਹਿੰਦਾ ਮੈਂ ਵੱਡਾ, ਮੇਰਾ ਹੱਕ ਆ।
ਹੁਣ ਮੇਰੀ ਗੱਲ ਸੁਣ, ਨਾ ਤਾਂ ਮੈਂ ਉਹਦੇ ਸਾਹਮਣੇ ਉੱਥੇ ਗੱਲ ਕਰਨ ਜੋਗੀ ਆ, ਨਾ ਮੈਂ ਘਰੇ ਆ ਕੇ ਗੱਲ ਕਰਨ ਜੋਗੀ ਸੀ। ਬਹਾਨੇ ਨਾਲ ਤੈਨੂੰ ਇੱਥੇ ਸੱਦਿਆ, ਨਾਲੇ ਤਾਂ ਤੁਸੀਂ ਇੱਕ ਦੂਜੇ ਨੂੰ ਦੇਖ ਲਓਗੇ, ਨਾਲੇ ਤੁਸੀਂ ਗੱਲਬਾਤ ਕਰ ਲਓ ਭਾਈ ਵੀ ਜੇ ਕੱਲ ਨੂੰ ਦੇਖ ਕੁੜੀਏ ਚੁੱਲ੍ਹਾ ਚੌਂਕਾ ਭਾਈ ਸਾਰਾ ਸਾਂਭਣਾ ਪਊ ਤੈਨੂੰ, ਇਹਦਾ ਭਾਈ ਚੁੱਲ੍ਹੇ ਤੋਂ ਖਹਿੜਾ ਛਡਾਉਣਾ ਪਊ।
ਹਾਂ ਠੀਕ ਆ ਭੈਣੇ।
ਲੈ ਠੀਕ ਆ ਭਾਈ, ਹੈ
ਠੀਕ ਆ ਠੀਕ ਆ, ਬਸ ਦੇਖਿਆ ਤਾਂ ਹੋਈ ਆ, ਅਸੀਂ ਦੇਖਣਾ ਕੀ ਆ ਹੁਣ ਇੱਕ ਦੂਜੇ ਨੂੰ।
ਹਾਂ ਚੱਲ ਮੈਂ ਕਰਦੀ ਆ ਘਰੇ ਰੈਸਲਾ ਤੇ ਫਿਰ ਛੇਤੀ ਹੋਈ ਕਰੂੰਗੀ।
ਹਾਂ ਚੱਲ ਤੂੰ ਜਦੋਂ ਆਈ ਨਾਲੇ ਉਹਦੇ ਮਾੜੀ ਜਿਹੀ ਕਲਾਸ ਲਾਈ ਸਾਡੇ ਵੱਡੇ ਦੀ, ਨਾਲੇ ਗੱਗਾ ਵੀ ਪੁੱਛਾਂ ਜਿਹੀਆਂ ਮਾਰੂਗਾ। ਹਜੇ ਤੱਕ ਤਾਂ ਅਸੀਂ ਗੱਗੇ ਨੂੰ ਦੱਸੇ ਹੀ ਨਹੀਂ।
ਹਜੇ ਮੈਂ ਤਾਂ ਕਹਿੰਨੀ ਆ ਹਜੇ ਤੁਸੀਂ ਗੱਗੇ ਨੂੰ ਦੱਸਿਓ ਹੀ ਨਾ।
ਉਹ ਨਾ ਦੱਸ ਦੇਣਾ ਵੱਡਾ, ਉਹਦਾ ਨਹੀਂ ਪਤਾ, ਤੂੰ ਉਹਦਾ ਮੂੰਹ ਬੰਨ ਦੇ
ਹੂੰ ਹੂੰ, ਬਸ ਜਾਂ ਤਾਂ ਬੈਕ ਤੈਨੂੰ ਕਰਾਉਣਾ ਤੇ ਜਾਂ ਕਰਾਉਣਾ ਗੱਗੇ ਨੂੰ।
ਬਸ। ਗੱਗੇ ਨੂੰ ਵੀ ਕੀ, ਗੱਗਾ ਛੋਟਾ ਹੈਗਾ, ਉਹਦਾ ਕਰਾ ਦਾਂਗੇ ਆਪਾਂ, ਕੋਈ ਹੋਰ ਬੰਨ ਸੁੱਬ ਕਰ ਦਾਂਗੇ, ਮੇਰਾ ਤਾਂ ਹੋ ਜੇ ਪਹਿਲਾਂ।
ਤੇ ਮੈਂ ਐਂ ਕਹਿੰਦੀ ਸੀਗੀ, ਅਹ ਸਾਡੇ ਨਾ ਸੁੱਕੀਆਂ ਦਾਲ ਮੁੱਕੀ ਪਈ ਆ, ਅੱਜ ਉਹੀ ਧਰਨ ਦੀ ਸਲਾਹ ਸੀਗੀ, ਪਈ ਆ ਘਰੇ ਕੋਈ?
ਕੋਈ ਨਾ ਦਾਲ ਨਹੀਂ, ਛੋਲਿਆਂ ਦੀ ਪਈ ਆ, ਰਾਜਮਾਂਹ ਪਏ ਨੇ। ਨਾਲੇ ਨਾਲੇ ਭਾਬੀ ਤੈਨੂੰ ਮੈਂ ਖੁਸ਼ ਕਰ ਦੂੰ, ਸਾਂਪ ਪਾਉਂ ਪੂਰੀ ਵਧੀਆ। ਹਾਂ, ਵਿਚੋਲਗਿਰੀ ਦੀ ਕਿਤੇ ਐਂ ਨਾ ਕਹਿ ਵੀ ਕੁਛ ਦੇਣਾ ਨਹੀਂ, ਵੀ ਲੜਾਕਾ ਜਿਹਾ ਇਹ।
ਠੀਕ ਆ ਠੀਕ ਆ। ਨਾ ਨਾ, ਇਹ ਜਿਹੜੇ ਮੂੰਹ ਦੇ ਬਲਾਕੜ ਹੁੰਦੇ ਨੇ ਦਿਲ ਦੇ ਸਾਫ਼ ਹੁੰਦੇ ਨੇ।
ਨਹੀਂ ਹਾਂ, ਤੈਨੂੰ ਤਾਂ ਪਤਾ ਹੀ ਆ ਮੇਰੇ ਸੁਭਾਅ ਦਾ।
ਹਾਂ
ਚੱਲ ਠੀਕ ਆ, ਚੱਲਾਂਗਾ ਫਿਰ ਮੈਂ, ਚੱਲਦਾ।
ਠੀਕ, ਚੰਗਾ,
ਚੰਗਾ, ਜਿਹੜੀ ਗੱਲ ਕਹੀ ਆ ਉਹਦਾ ਧਿਆਨ ਰੱਖਿਓ।
ਕੋਈ ਨਾ ਕੋਈ ਨਾ। ਲੈ ਖਾ ਜਾਮਣਾ ਤੂੰ ਤਾਂ ਬਹਿ ਕੇ।
ਨੀ ਭੈਣੇ, ਮੇਰੀ ਗੱਲ ਸੁਣ, ਇੱਕ ਇਹਨਾਂ ਦਾ ਭਾਈ ਛੋਟਾ ਵੀ ਆ ਹੈ।
ਲਹੋ ਤਿੰਨ ਤਿੰਨ ਤਾਂ ਕਰੀ ਜਾਨੀ ਆ।
ਫਿਰ ਮੇਰੀ ਗੱਲ ਸੁਣਦਾ, ਮੈਂ ਨੀ ਇਹਦੇ ਨਾਲ ਕਰਾਉਣਾ ਹੈਗਾ, ਇਹਦੀ ਤਾਂ ਦਾੜੀ ਵੀ ਚਿੱਟੀ ਆ, ਛੋਟੇ ਨੂੰ ਦੇਖ ਲਾਂਗੇ ਆਪਾਂ।
ਨੀ ਕਮਲੀਏ, ਤੂੰ ਮੇਰੀ ਗੱਲ ਸੁਣ, ਤੂੰ ਰਾਜ ਕਰਨਾ ਕਿ ਨੌਕਰ ਲੱਗਣਾ ਘਰ 'ਚ ਜਾ ਕੇ?
ਹੂੰ। ਨਹੀਂ, ਰਾਜ ਕਰਨਾਗਾ, ਰਾਜ ਦੀ ਮਾਰੀ ਤਾਂ ਮੈਂ ਉਰੇ ਬੈਠੀ ਆ।
ਫਿਰ ਰਾਜ ਤੂੰ ਆਈਂ ਕਰੇਂਗੀ, ਤੜਕੇ ਨਹਾ ਧੋ ਕੇ ਲਾ ਕੇ ਸੁਰਖੀ ਬਿੰਦੀ ਬਹਿ ਗਈ, ਇਹ ਸਾਰਾ ਘਰ ਦਾ ਕੰਮ ਜਾਣਦਾ, ਨਾਲ ਤਾਂ ਪਕਾਇਆ ਕਰੂ ਮੂਹਰੇ ਹੋ ਕੇ ਰੋਟੀਆਂ, ਉਹ ਤਾਂ ਤੇਰੇ ਸਹਾਰੇ ਤੋਂ ਕੰਮ ਕਰਾਉਣਾ, ਨਾਲੇ ਕੱਪੜੇ ਧੋਂਦਾ, ਕੱਪੜੇ ਧੋ ਦਿਆ ਕਰੂ, ਜੀ ਜੀ ਕਰਾ ਕੇ ਸਾਰਾ ਘਰ ਦਾ ਕੰਮ ਕਰਾ ਲਿਆ ਕਰੇਂਗੀ ਇਹ ਤੋਂ।
ਫਿਰ ਤੂੰ ਹੁਣ ਮੈਨੂੰ ਕਾਹਤੋਂ ਕਿਹਾ ਸੀਗਾ ਵੀ ਘਰ ਦਾ ਕੰਮ?
ਤੂੰ ਤਾਂ ਖਾਏਂਗੀ ਵਿਹਲੀ ਬੈਠੀ ਮੰਜੇ ਤੇ, ਹੈਂ। ਜੇ ਕਰਾ ਲਿਆ ਉਹ ਖੇਤੀ ਵਾਲੇ ਨਾਲ ਤੇ ਇਹਨੇ ਕਰਨੀਆਂ ਅੜੀਆਂ।
ਚੱਲ ਭੈਣੇ, ਫਿਰ ਤਾਂ ਇਹੀ ਵਧੀਆ ਗਾ। ਨਾਲੇ ਆਰਾਮ ਨਾਲ ਮੈਂ ਤਾਂ ਐਨ ਕੱਪੜਾ ਲੀੜਾ ਪਾ ਕੇ ਸਵੇਰੇ ਹੀ ਤਿਆਰ ਹੋ ਕੇ ਬਹਿ ਜਾ ਕਰਨਾ, ਰੋਟੀਆਂ ਇਹ ਤੋਂ ਬਣਵਾਇਆ ਕਰਾਂਗੇ।
ਬਾਕੀ ਹਜੇ ਕਿ ਹਮ, ਫਿਰ ਜੇ ਮੇਰੀ ਗੱਲ ਸੁਣ, ਇਹ ਇੱਕ ਸੁੱਖ ਤੇਰਾ ਇਹ ਹੋ ਗਿਆ ਹੈ, ਤੇ ਜੇ ਤੂੰ ਕਰਾ ਲਿਆ ਵੱਡੇ ਨਾਲ, ਕਬੀਲਦਾਰ ਨਾਲ, ਤਾਂ ਵੀ ਰਾਜ ਆ।
ਹਾਂ।
ਇਹ ਤੇ ਤੂੰ ਵੱਡੀ ਹੋਵੇਂਗੀ, ਦੋਹਾਂ ਤੇ ਹੁਕਮ ਚਲਾਏਂਗੀ, ਤਾਂ ਵੀ ਕੰਮ ਚੱਲ ਜੂ ਤੇਰਾ ਤਾਂ।
ਚੱਲ ਜਿੱਧਰ ਟਾਂਕਾ ਫਿੱਟ ਹੁੰਦਾ ਆਪਾਂ ਤਾਂ ਉੱਧਰ ਹੀ ਕਰਾ ਲਾਂਗੇ।
ਹੈ ਹਾਂ, ਤੇ
ਤੂੰ ਦੱਸ ਕਿਹਦੇ ਨਾਲ ਕਰਾਵਾਂ? ਤੇਰਾ ਕਿੱਥੇ ਮਨ ਆਗਾ, ਇਹਦੇ ਨਾਲ ਆ ਕਿ ਉਹਦੇ ਨਾਲ ਆ?
ਇਹ ਤਾਂ ਹਾਂ ਸਮਾਂ ਹੀ ਦੱਸੂ। ਜੇ ਭਾਈ ਗੱਗੇ ਨਾਲ ਹੋ ਗਿਆ, ਫਿਰ ਇਹ ਦੋ ਤੇਰੇ ਤੇ ਰੋਬ ਝਾੜਨਗੇ, ਤੇ ਖੇਤੀ ਦਾ ਕੰਮ ਆ, ਫਿਰ ਭਾਈ ਭਈਆਂ ਦੀਆਂ ਰੋਟੀਆਂ ਥੱਪੀ ਜਾਇਆ ਕਰੀ।
ਨਾ ਨਾ ਭੈਣੇ, ਗਰਮੀ ਇੰਨੀ ਆ, ਨਾਲੇ ਭਈਏ ਤੈਨੂੰ ਪਤਾ ਤਾਂ ਹੈਗਾ ਇੰਨੀਆਂ ਰੋਟੀਆਂ ਖਾਂਦੇ ਨੇ, ਮੈਥੋਂ ਨੀ ਇੰਨੀਆਂ ਇੰਨੀਆਂ ਰੋਟੀਆਂ ਬਣਨੀਆਂ।
ਹੁਣ ਆਪਾਂ ਸੋਚ ਸਮਝ ਕੇ ਕਰਾਂਗੀਆਂ, ਦੇਖਦੇ ਆ ਇਹਨਾਂ ਤਿੰਨਾਂ ਚੋਂ ਕਿਹੜਾ ਕੰਮ ਹੱਥ ਅੜਦਾ, ਜਿਹੜਾ ਵੀ ਆਪਾਂ ਨੂੰ ਵੱਧ ਦੇਊ ਆਪਾਂ ਉਸੇ ਨਾਲ ਹੀ ਕਰਦੇ
ਹਾਂ, ਬਾਕੀ ਖੇਡ ਮੁਕੱਦਰਾਂ ਦੀ ਆ।
ਹਾਂ। ਗੱਲ ਮੁਕੱਦਰਾਂ ਦੀ ਆ, ਸੰਜੋਗ ਆ ਤੇਰੇ ਹੈ।
ਹਾਂ ਚੱਲ ਠੀਕ ਆ, ਤੂੰ ਆ ਜਾਮਣਾ ਅੰਦਰ ਰੱਖ ਦੇ, ਇੱਧਰ ਹੋਰ ਕੋਈ ਆਂਢਣ ਗਵਾਂਢਣ ਦੇਖ ਲੂ, ਫਿਰ ਕਹਿ ਦਿੰਦੀਆਂ ਨੇ ਸਾਨੂੰ ਵੀ ਦੇ ਦੇ।
ਹੂੰ ਨਹੀਂ, ਇਹ ਸਭ ਪਤਾ ਆਂਢਣਾ ਗਵਾਂਢਣਾ ਨੂੰ ਵੀ ਮੇਰੇ ਘਰੇ ਚੀਜ਼ ਕਿੱਥੋਂ ਆਉਂਦੀ ਆ। ਮੱਚਦੀਆਂ ਨੇ, ਕਹਿੰਦੀਆਂ ਚੰਗੇ ਤੇਰੇ ਛੜੇ ਲੋਟ ਆਏ ਹੋਏ ਨੇ, ਪਰ ਲੋਟ ਕਰਨੇ ਪੈਂਦੇ ਨੇ।
ਕੀ ਗੱਲ ਆ ਭੈਣੇ, ਚੱਲ ਚੱਲੀਏ।
ਹਾਂ
ਉਹ ਰੋਟੀ ਪੱਕਦੀ ਕਰਦੇ ਨੀ ਭਾਬੀ ਜੇਠ ਵਿਚਾਰੇ ਦੀ, ਰੋਟੀ ਪੱਕਦੀ ਕਰਦੇ ਨੀ ਭਾਬੀ ਜੇਠ ਵਿਚਾਰੇ ਦੀ। ਚੱਲ ਪਹਿਲਾਂ ਇਹ ਕਹਿ ਵੀ ਅੱਜ ਬਰਨਾਲੇ ਜਾਣਾ ਭਰਜਾਈ, ਜੇ ਕੋਈ ਚੀਜ਼ ਦੀ ਲੋੜ ਆ ਤਾਂ ਦੱਸ।
ਚੱਲ ਆ ਜਾ, ਘਰੇ ਹੀ ਠੋਰਾ ਠਾਰੀ ਕਰਦੀ ਨੇ ਨਾ, ਕਿਹੜਾ ਟਾਈਮ ਲਿਆ ਤਾ ਟਾਈਮ ਨਾਲ ਲੰਘ ਚੱਲ ਨਹੀਂ ਹੁੰਦਾਗਾ।
ਭਰਜਾਈ, ਅਹ,
ਮੈਂ ਪਿੱਛੋਂ ਇਹਨੇ ਬਾਜ ਮਾਰਤੀ।
ਹਾਂ ਬਾਈ,
ਉਹ ਮੈਂ ਤਾਂ ਤੁਹਾਡੇ ਕੰਨੀਓ ਹੀ ਆਉਂਦਾ ਸੀਗਾ, ਤੇ ਤੂੰ ਕੋਈ ਕੰਮ ਜਾਂਦੀ ਸੀ?
ਬਸ ਤੈਨੂੰ ਪਤਾ ਹੀ ਆ, ਇਹਦੇ ਸੂਟ ਸਾਟ ਸਮਾ ਕੇ ਦਿੰਨੀ ਆ।
ਹੂੰ, ਅੱਛਾ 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 ਅੱਛਾ,
ਮੈਂ ਕਿਹਾ ਵੀ ਫਿਰ ਕਿਤੇ ਖੜੇ ਪੈਰ ਕੋਈ ਰਿਸ਼ਤਾ ਹੋ ਗਿਆ ਬਾਈ, ਫੇਰ ਕੀ ਕਰਾਂਗੇ।
ਚਲੋ ਤਾਂ ਖਾ ਠੀਕ ਹੈ।
ਹਾਂ
ਤੇ ਉਹ ਤੂੰ ਗੁੱਸਾ ਨਾ ਕਰੀ, ਮੈਂ ਤੁਹਾਨੂੰ ਬੋਲ ਮਾਰ ਲਿਆ ਮਗਰੋਂ।
ਨਾ ਨਾ ਕੋਈ ਨਾ, ਮੈਂ ਤਾਂ ਨਹੀਂ ਬੋਲੀ, ਮੈਂ ਕਿਹਾ ਬਾਈ ਆਪਦੇ ਮਤੇ ਕਿਸੇ ਕੰਮ ਜਾਂਦਾ ਹੋਵੇ, ਆਪਾਂ ਕਾਹਨੂੰ ਬੁਲਾਉਣਾ।
ਹਾਂ ਨਾ, ਜਾਂਦਾ ਤਾਂ ਮੈਂ ਕੰਮ ਹੀ ਐ, ਮੈਂ ਕਿਹਾ ਨਾਲੇ ਜਾਂਦਾ ਜਾਂਦਾ ਆਪਦੇ ਕੰਮ ਤਾਂ ਜਾਣਾ ਹੀ ਐ। ਮੈਂ ਕਿਹਾ ਜੇ ਭਰਜਾਈ ਨੂੰ ਕੋਈ ਚੀਜ਼ ਦੀ ਲੋੜ ਹੋਈ ਤਾਂ ਜਾਂਦੇ ਜਾਂਦੇ ਪੁੱਛ ਲੈਣਾ। ਦੱਸ, ਮੈਂ ਬਰਨਾਲੇ ਸ਼ਹਿਰ ਚੱਲਿਆ, ਜੇ ਕੋਈ ਚੀਜ਼ ਮੰਗਾਉਣੀ ਐ ਤਾਂ ਦੱਸ ਦੇ, ਲਿਆ ਦੂੰਗਾ ਮੈਂ ਕਿਹਾ।
ਅੱਛਾ ਅੱਛਾ, ਲੈ ਚੀਜ਼ਾਂ ਹੀ ਤਾਂ ਲੋੜ ਹੀ ਲੋੜ ਆ ਹਨਾ।
ਹਾਂ, ਫਿਰ ਦੱਸ ਤਾਂ ਸਹੀ ਕੀ ਚਾਹੀਦਾ, ਉਹੀ ਲਿਆਉਂ ਮੈਂ।
ਹਾਂ ਹਾਂ, ਇੱਕ ਦੋ ਕੁ ਤਾਂ ਇਹਦੀਆਂ ਚੁੰਨੀਆਂ ਰੰਗਾ ਕੇ ਲਿਆਉਣੀਆਂ ਸੀਗੀਆਂ, ਤੇ ਇੱਕ ਇਹਦੇ ਨਾਪ ਲਈ ਜੀ, ਇਹਦੇ ਜੁੱਤੀ ਜੋੜਾ ਲਿਆਉਣਾ ਸੀਗਾ।
ਅੱਛਾ ਠੀਕ ਹੈ, ਠੀਕ ਹੈ।
ਹਮ, ਤੇ ਜੇ ਆਪਾਂ ਨੂੰ ਕੋਈ ਸੈੱਟ ਬੈਠ ਗਿਆ ਨਾ ਕੋਈ ਮੁੰਡਾ ਕੋਈ ਘਰ, ਤੇ ਆਪਾਂ ਤਾਂ ਫਿਰ ਗੇੜਾ ਨਹੀਂ ਖਾਂਦੇ, ਨਾਲ ਦੀ ਨਾਲ ਕਰ ਦਿਆਂਗੇ।
ਇਹ ਹੂੰ ਹੂੰ ਭਰਜਾਈ ਊਂ ਤਾਂ ਖੈਰ ਠੀਕ ਹੈ, ਤੇਰੀ ਮਰਜ਼ੀ ਹੈ, ਪਰ ਚੱਲ ਕੋਈ ਨਹੀਂ, ਮੈਂ ਇਹ ਤੇਰੇ ਨਾਲ ਕੱਲੀ ਨਾਲ ਗੱਲ ਕਰੂੰ। ਤੇ ਤੂੰ ਇਹਦੇ ਵਾਸਤੇ ਤਾਂ ਚੀਜ਼ਾਂ ਗਿਣਾਤੀਆਂ, ਕੋਈ ਆਪਦੇ ਵਾਸਤੇ ਵੀ ਦੱਸ, ਤੈਨੂੰ ਵੀ ਕੁਛ ਲਿਆ ਲਿਆ।
ਮੈਨੂੰ ਤਾਂ ਤੂੰ ਲਿਆ ਕੇ ਦਿੰਦਾ ਹੀ ਰਹਿਣਾ, ਤੇ ਬਸ ਇੱਕ ਅੱਧੀ ਸੂਤੀ ਚੁੰਨੀ ਮੈਨੂੰ ਲਿਆ ਦੀ।
ਹਾਂ ਚੰਗਾ ਚੰਗਾ।
ਹੂੰ
ਅਹ ਭਰਜਾਈ ਇਹ ਨਹੀਂ ਕਦੇ ਬੋਲਦੀ ਸੁਣੀ ਮੈਂ, ਮਾੜਾ ਮੋਟਾ ਇਹਦੀ ਵੀ ਬਾਜ ਬੂਜ ਜੀ ਸੁਣਾ ਦੇ ਕਿਵੇਂ ਆ।
ਵੇ ਤੂੰ ਕਿਹੜਾ ਇਹ ਤੋਂ ਖਾੜੇ ਲਵਾਉਣੇ ਨੇ।
ਹੈਂ, ਚੱਲ ਚੰਗਾ।
ਚੱਲ ਠੀਕ ਹੈ, ਚੰਗਾ ਮੈਂ ਜਾਣਾ ਫਿਰ ਬਰਨਾਲੇ ਹੈ।
ਹੂੰ।
ਠੀਕ ਹੈ, ਇਹਦੇ ਵਾਸਤੇ ਦੋ ਚੁੰਨੀਆਂ ਰੰਗਾ ਲਿਆਵਾਂ ਤੇ ਨਾਲ ਨੌ ਪਾਲਸ ਵੀ ਲਿਆ ਦਿਆਂ।
ਉਹ ਇੱਕ ਗੱਲ ਹੈ, ਜਿੰਨਾ ਭਾਈ ਤੂੰ ਖਿਆਲ ਰੱਖ ਸਕੇਗਾ, ਮੈਨੂੰ ਨਹੀਂ ਲੱਗਦਾ ਵੀ ਪਿੰਡ 'ਚ ਕੋਈ ਹੋਰ ਹਨਾ ਇਹਦਾ ਕੋਈ ਇੰਨਾ ਖਿਆਲ ਰੱਖ ਲੂ।
ਹਾਂ, ਫੇਰ ਭਰਜਾਈ ਤੂੰ ਦੇਖ, ਸਾਰੀ ਗੱਲ ਦਾ ਤੈਨੂੰ ਪਤਾ ਹੈ, ਫਿਰ ਕਿਉਂ ਐਵੇਂ ਮਿੰਨਤਾਂ ਕਰਾਉਣੀ ਹੈ? ਨਾਲੇ ਤਾਂ ਸਾਡਾ ਘਰ ਵਸ ਜੂ, ਨਾਲੇ ਤੂੰ ਮੈਨੂੰ ਹੀ ਕਰਵਾ ਦੇ ਇਹਦਾ ਰਿਸ਼ਤਾ।
ਮੈਂ ਤਾਂ ਪਹਿਲਾਂ ਹੀ ਸੋਚੀ ਬੈਠੀ ਸੀ।
ਸੱਚੀ ਗੱਲ ਹੈ?
ਹੋਰ ਮੈਂ ਕਿਹਾ ਬਿੱਕਰ ਸਿਉਂ ਨੂੰ ਰਿਸ਼ਤਾ ਕਰਾਉਂਗੀ।
ਹਾਂ
ਹੈਂ, ਦੇਖ ਸਾਰੀ ਕਬੀਲਦਾਰੀ ਤੇਰੇ ਹੱਥ ਹੈ, ਧਰ ਧਰ ਭੁੱਲਿਆ ਕਰੂ ਚੀਜ਼ਾਂ।
ਹਾਂ, ਫਿਰ ਦੱਸ ਕਿਹੜੀ ਚੀਜ਼ ਦਾ ਘਾਟਾ ਹੈ? ਮੈਂ ਤਾਂ ਇਹਨੂੰ ਰਾਣੀ ਬਣਾ ਕੇ ਰੱਖੂ, ਰਾਣੀ।
ਹੂੰ। ਹੋਰ ਦੇਖ, ਨਾਲ ਤਾਂ ਕਬੀਲਦਾਰੀ ਤੇਰੇ ਹੱਥ ਹੈ, ਘਰ ਦਾ ਦੇਖ ਅਵਤਾਰ ਕਰਾ ਦਿਆ ਕਰੂ ਮਾੜਾ ਮੋਟਾ ਇਹਦੇ ਨਾਲ, ਤੇ ਖੇਤ ਬੰਨੇ ਦਾ ਗੱਗਾ ਹੈਗਾ, ਤੇ ਇਹ ਸਾਰਾ ਤਾਂ ਜਦੋਂ ਘਰ 'ਚ ਵੱਡੀ ਹੋਈ ਸਾਰੇ ਇਹਦੇ ਅੱਗੇ ਪਿੱਛੇ ਘੁੰਮਿਆ ਕਰਨਗੇ।
ਹਾਂ, ਬਸ ਫਿਰ ਤਾਂ ਭਰਜਾਈ, ਹੂੰ ਭਰਜਾਈ ਨਾ ਇਹ ਤਾਂ ਫਿਰ ਤਾਂ ਜਿਵੇਂ ਕਹਿੰਦੇ ਹੁੰਦੇ ਆ, ਪੁੰਨ ਤੇ ਫਲੀਆਂ ਵਾਲੀ ਗੱਲ ਹੈ, ਬਾਹਲਾ ਹੀ ਕੁੰਭ ਸ਼ੁਕਰ ਹੋਊਗਾ ਤੇਰਾ।
ਮੈਂ ਤਾਂ ਇਹੀ ਸੋਚਿਆ ਸੀ ਵੀ ਹਨਾ।
ਤੇ ਭਰਜਾਈ ਮੈਂ ਤਾਂ ਸਾਰੀ ਉਮਰ ਨਾ ਤੇਰਾ ਪੈਰ ਧੋ ਧੋ ਪੀਊਂਗਾ ਜੇ ਮੈਨੂੰ ਤੂੰ ਇਹਦਾ ਰਿਸ਼ਤਾ ਕਰਾ ਦੇ।
ਨਾ ਨਾ, ਤੂੰ ਵੱਡਾ ਮੈਥੋਂ, ਐ ਨਾ ਗੱਲਾਂ ਕਰ।
ਨਾ, ਆ ਤਾਂ ਬਾਹਲਾ ਵੱਡਾ ਵੀ ਟਿੱਬੇ ਤੇ ਪਾਣੀ ਚੜਾਉਣ ਵਾਲੀ ਗੱਲ ਹੈ ਜੇ ਤੂੰ ਇਹ ਕੰਮ ਕਰ ਦੇ, ਤੇ ਨਾਲੇ ਲੋਕ ਤੈਨੂੰ ਸਲਾਮਾ ਕਰਨਗੇ ਵੀ ਹਾਂ ਇਹਨੇ ਵੱਡਾ ਕੰਮ ਕਰਤਾ।
ਹਾਂ ਹਾਂ
ਭਰਜਾਈ ਫੇਰ ਨਾ ਕਾਲ ਕਰ, ਠੀਕ ਹੈ?
ਹਾਂ।
ਕੋਈ ਨੀ ਭਰਜਾਈ, ਕੋਈ ਨੀ, ਫਿਕਰ ਨਾ ਕਰ। ਆ ਸਾਰੇ ਇਸ਼ਾਰੇ ਮੈਂ ਸਮਝਦਾ, ਛਾਪ ਤਾਂ ਤੈਨੂੰ ਨਾ ਮੈਂ ਪੂਰੇ ਤੋਲੇ ਦੀ ਪਾਉ, ਇੱਕ ਤੋਲੇ ਦੀ।
ਲੈ ਹੋਰ ਮੈਨੂੰ ਕੀ ਚਾਹੀਦਾ, ਸ਼ਾਂਪ ਤਾਂ ਫਿਰ ਲਊਂਗੀ ਨਾ ਵਿਚੋਲਗਿਰੀ ਦੀ।
ਬਸ ਫਿਰ, ਬਸ ਫਿਰ ਤੂੰ ਇਹ ਕੰਮ ਬੰਨੇ ਬੇੜੇ ਬੰਨੇ ਲਾ, ਤੇ ਛਾਪਾਂ ਛੁੰਪਾਂ ਦੀ ਕਿਹੜੀ ਗੱਲ ਹੈ, ਸਭ ਕੁਝ ਤੇਰੇ ਹੀ ਹੈ।
ਹੂੰ। ਮੈਂ ਤਾਂ ਐ ਡਰਦੀ ਆ ਵੀ ਉਹ ਸੋਡੇ ਵਾਲਾ ਅਵਤਾਰ ਨਾ ਫਿਰ ਵਿੱਚ ਲੱਗ ਜੇ ਬੋਲਣ।
ਲੈ ਕੁਛ ਨਹੀਂ ਹੁੰਦਾ, ਦੇਖ ਹੱਕ ਤਾਂ ਮੇਰਾ ਬਣਦਾ ਹੈ, ਨਾਲੇ ਸਾਰੀ ਪੂੰਜੀ ਤਾਂ ਮੇਰੇ ਹੱਥ 'ਚ ਹੈ, ਕਬੀਲਦਾਰੀ ਦਾ ਸਾਰਾ ਪਤਾ ਮੈਨੂੰ ਹੈ।
ਹਜੇ ਤਾਂ ਤੁਹਾਡੇ ਗੱਗੇ ਨੂੰ ਨਹੀਂ ਪਤਾ ਲੱਗਿਆ, ਨਹੀਂ ਉਹ ਵੀ ਰੌਲਾ ਪਾਊਗਾ, ਕਹੂਗਾ ਮੇਰਾ ਕਰੋ ਵੀ ਮੈਂ ਛੋਟਾ, ਹੁਣ ਤੁਹਾਡੀਆਂ ਤਾਂ ਉਮਰਾਂ ਲੰਘੀਆਂ ਪਈਆਂ।
ਨਾ ਨਾ ਭਰਜਾਈ, ਤੂੰ ਮੇਰੇ ਵੱਲ ਖਿਆਲ ਰੱਖ। ਚੰਗਾ ਫਿਰ ਮੈਂ ਲੇਟ ਹੋਈ ਜਾਣਾ, ਬੱਸ ਨਾ ਨਿਕਲ ਜੇ ਕਿਤੇ ਆਉਣ ਵਾਲੀ ਹੈ।
ਹਾਂ ਹਾਂ ਜਾਓ।
ਠੀਕ ਹੈ, ਚੰਗਾ, ਸਾਰਾ ਸਮਾਨ ਲਿਆਊਂ ਮੈਂ।
ਚੰਗਾ ਚੰਗਾ ਚੰਗਾ।
ਹੈ ਠੀਕ ਹੈ, ਠੀਕ ਹੈ।
ਨੀ ਭੈਣੇ, ਆ ਤਾਂ ਬੜਾ ਲੋਟ ਆਇਆ ਹੋਇਆ ਬੁੜਾ।
ਚੱਲ ਚੱਲ, ਤੈਨੂੰ ਨਹੀਂ ਪਤਾ ਛੜਿਆਂ ਦੇ ਕਾਰਨਾਮਿਆਂ ਦਾ।
ਦੇਖ ਤਾਂ ਸਹੀ।
ਹਾਂ, ਅਹ ਕਿਰਾਇਆ ਤੁਹਾਡੇ ਕੋਲੇ ਆ ਗਿਆ ਬਾਈ ਜੀ। ਹੈ ਚੱਲ ਚੰਗਾ, ਆ ਤਾਂ ਤੂੰ ਮੈਨੂੰ ਘਰੇ ਹੀ ਛੱਡਤਾ ਜਮਾ। ਹਾਂ
ਹੈਂ, ਸਾਡੇ ਵਾਲਾ ਇਹ ਕਿੱਧਰ ਚੱਲਿਆ? ਮੈਨੂੰ ਲੱਗਦਾ ਇਹ ਭਰਜਾਈ ਦੇ ਘਰੇ ਚੱਲਿਆ। ਇਹਨੂੰ ਆਇਆ ਵੀ ਗੇਂਦ ਮੇਰੇ ਪਾਲੇ 'ਚ ਹੀ ਆ ਜੇ। ਲੈ ਬਿੜਕ ਰੱਖਣੀ ਪਊ ਇਹਦੀ। ਚੱਲ ਹੁਣ ਨਹੀਂ ਕੁਛ ਕਹਿੰਦੇ, ਘਰੇ ਚੱਲ ਕੇ ਕਰਦਾ ਇਹਦੇ ਨਾਲ ਗੱਲ, ਦੇਖਦਾ ਕੀ ਕਹਿੰਦਾ ਇਹ।
ਓਏ ਅਸੀਂ ਛੜਿਆਂ ਨੇ ਬੈਲ ਕਮਾਉਣੇ ਬਈ, ਸਾਡੇ ਕਿਹੜਾ ਮੰਗ ਛੁੱਟ ਜੂ। ਅਸੀਂ ਛੜਿਆਂ ਨੇ ਮੋਰ ਉਡਾਉਣੇ ਬਈ, ਸਾਡੇ ਕਿਹੜਾ ਮੰਗ ਛੁੱਟ ਜੂ। ਲੈ ਵੀ ਜਿਹੜੇ ਹਿਸਾਬ ਨਾਲ ਨਾ ਭਰਜਾਈ ਚੱਪਲਾਂ ਵੇਖ ਕੇ ਤੇ ਚੁੰਨੀਆਂ ਰੰਗੀਆਂ ਹੋਈਆਂ ਦੇਖ ਕੇ ਖੁਸ਼ ਹੋ ਗਈ, ਇਹਦਾ ਮਤਲਬ ਬਸ ਆਪਣਾ ਵਿਆਹ ਪੱਕਾ ਹੋ ਗਿਆ। ਹੁਣ ਆਪਣੇ ਤੋਂ ਭਰਜਾਈ ਨਾ ਰੱਤੀ ਬਾਹਰ ਨਹੀਂ, ਇਹ ਹੁਣ ਆਪਾਂ ਨੂੰ ਵਿਆਹ ਹੀ ਦੇਊਗੀ ਬਸ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਹੁਣ ਤਾਂ ਭਰਜਾਈ ਰਿਸ਼ਤਾ ਪੱਕਾ ਮੈਨੂੰ ਹੀ ਕਰਾਊ, ਹੁਣ ਨਹੀਂ ਆਪਾਂ ਤੋਂ ਇੰਚ ਬਾਹਰ ਹੁੰਦੀ।
ਅਵਤਾਰ, ਚਾਹ ਬਣਾ ਲਈ ਓਏ?
ਮੈਥੋਂ ਮੁੱਥੋਂ ਨਹੀਂ ਬਣਦੀ।
ਕਿਉਂ?
ਉਹ ਪਈ ਆ ਰਸੋਈ 'ਚ ਪਤੀਲੀ, ਆਪਦੀ ਕਰ ਲਿਆ ਕਰੋ।
ਹਾਂ। ਕੀ ਗੱਲ ਆ? ਤੂੰ ਹੁਣ ਜਮੀ ਜਵਾਬ ਦੇਈ ਜਾਣਾ ਕੰਮ ਤੋਂ।
ਨਾਲੇ ਤੈਨੂੰ ਤਾਂ ਭਰਜਾਈ ਨੇ ਪਿਆ ਕੇ ਤੋਰਿਆ ਹੋਣਾ ਚਾਹ।
ਹਾਂ। ਭਰਜਾਈ ਨੇ? ਅਹ ਤੈਨੂੰ ਕੀ ਪਤਾ ਹੈ? ਉਹ ਮੈਂ ਤਾਂ ਉਹ ਆ ਗਿਆ ਉਹਨਾਂ ਦੇ ਘਰੇ ਜਾ ਆਇਆ ਮਾੜਾ ਜਿਹਾ।
ਘਰੇ ਕਾਹਨੂੰ, ਮੈਨੂੰ ਸਭ ਪਤਾ, ਮੈਂ ਸਾਰਾ ਕੁਝ ਦੇਖ ਲਿਆ।
ਹਮ।
ਝੋਲਾ ਭਰੀ ਜਾਂਦਾ ਸੀ ਉਧਰ ਨੂੰ।
ਉਹ ਯਾਰ ਕਮਾਲ ਦੀ ਗੱਲ ਹੈ, ਉਹ ਮੈਂ ਤਾਂ ਜਾਂਦਾ ਸੀ ਬਰਨਾਲੇ ਨੂੰ, ਉਹ ਨਾ ਜਾਂਦੇ ਜਾਂਦੇ ਨੂੰ ਮੈਨੂੰ ਕਹਿੰਦੇ ਆ ਦੋ ਚੁੰਨੀਆਂ ਨੇ ਤੇ ਨਾਲ ਇੱਕ ਹੋਰ ਕੱਪੜਾ ਜਿਹਾ ਸੀ, ਕਹਿੰਦੇ ਇਹ ਰੰਗਾ ਕੇ ਲਿਆਉਣਾ ਹੈ। ਉਹ ਆਪਾਂ ਰੰਗਾ ਕੇ ਲਿਆਤਾ। ਹੋਰ ਭਲਾ ਮੈਂ ਉਹਨਾਂ ਨੂੰ
ਉਹ ਕਾਹਨੂੰ ਰੰਗਾਉਣਾ, ਤੂੰ ਆਪ ਤੇ ਰੰਗ ਚਾੜਨ ਨੂੰ ਫਿਰਦਾ ਹੈਂ।
ਉਹ ਨਹੀਂ।
ਨਾਲੇ ਗੱਲ ਸੁਣ, ਵੱਡਾ ਭਰਾ ਪਿਓਾਂ ਵਰਗਾ ਹੁੰਦਾ, ਉਹ ਛੋਟਿਆਂ ਬਾਰੇ ਸੋਚਦਾ ਹੁੰਦਾ।
ਹਾਂ। ਤੇ ਫੇਰ?
ਤੈਨੂੰ ਆਇਆ ਵੀ ਇਹ ਤਾਂ ਚਾਰ ਰੋਟੀਆਂ ਥੱਪ ਲੈਂਦਾ, ਥੱਪੀ ਜਾਊ, ਮੇਰੀਆਂ ਰੋਟੀਆਂ ਪੱਕਦੀਆਂ ਹੋ ਜਾਣ।
ਓਏ ਕੰਜਰਾ, ਉਹ ਜਦੋਂ ਮੈਂ ਵਿਆਹਿਆ ਗਿਆ ਨਾ, ਆਪੇ ਤੇਰੀ ਭਰਜਾਈ ਤੈਨੂੰ ਰੋਟੀਆਂ ਪਕਾ ਪਕਾ ਦਿਆ ਕਰੂ, ਤੇਰਾ ਚੁੱਲ੍ਹਾ ਛੁੱਟੀ ਜਾਣਾ।
ਉਹ ਨਾ ਜੇ ਮੇਰਾ ਹੋ ਗਿਆ, ਉਹ ਨਹੀਂ ਤੈਨੂੰ ਰੋਟੀਆਂ ਦਊ?
ਦੇਖ ਲੈ ਓਏ, ਮੇਰੀ ਗੱਲ ਸੁਣ ਲੈ, ਐਵੇਂ ਵਿੱਚ ਟੰਗ ਨਾਲ ਆ ਤੂੰ, ਮੇਰਾ ਬਣਿਆ ਬਣਾਇਆ ਕੰਮ ਨੂੰ ਵਿਗਾੜ ਨਾ ਦੇ ਕਿਤੇ। ਦੇਖ ਲੈ, ਮੇਰੇ ਕੋਲ ਖੁੰਡਾ ਫਿਰ।
ਆ ਲੜੀ ਜੇ ਕੌਣ ਜਾਂਦਾ ਭੈਣ ਦਾ ਯਾਰ? ਬਾਜਾਂ ਦਾ ਮੈਨੂੰ ਲੱਗਦਾ ਭੈਣ ਚੋਦੀਆਂ ਸਾਡੇ ਘਰੇ ਆਉਂਦੀਆਂ ਨੇ। ਹੈਂ, ਕਿਤੇ ਦੁੰਨੀ ਤਾਂ ਨਹੀਂ ਚੱਲੀ ਜਾਂਦੇ ਲੜਦੇ ਲੁੜਦੇ? ਅੱਗੇ ਤਾਂ ਕਿਤੇ ਇਹ ਲੜੇ ਨਹੀਂ ਹੈਗੇ। ਚੱਲ ਦੇਖਦੇ ਆਂ ਕੱਗਿਆ ਕਾਹਦੇ ਪਿੱਛੇ ਲੜਦੇ ਨੇ, ਕੀ ਲੜਾਈ ਹੈ।
ਬਾਈ, ਖੁੰਡੇ ਖਾਂਡੇ ਦਾ ਡਰ ਤੂੰ ਕਿਸੇ ਨੂੰ ਹੋਰ ਨੂੰ ਦੇਈਂ। ਮੈਂ ਨਾ ਤੇਰੀ ਚਿੱਟੀ ਦਾੜੀ ਦੀ ਲਿਹਾਜ਼ ਕਰਦਾ ਵੀ ਮੈਥੋਂ ਵੱਡਾ ਗਾ ਵੱਡਾ ਗਾ, ਖੁੰਡੇ ਮੇਰੇ ਕੋਲੇ ਵੀ ਨੇ।
ਆਹੋ, ਉਹ ਤੂੰ ਇੱਜ਼ਤ ਨਹੀਂ ਕਰਦਾ, ਤੂੰ ਤਾਂ ਮੇਰੀ ਬੇਇੱਜ਼ਤੀ ਕਰਦਾ ਸਮਕਾ। ਹਾਂ ਹਾਂ।
ਬੇਇੱਜ਼ਤੀ ਕਾਹਨੂੰ ਤੂੰ ਕਰਾਉਣਾ ਬੇਇੱਜ਼ਤੀ?
ਅੱਛਾ ਬਈ ਅਵਤਾਰ, ਉਹ ਤੇਰੀ ਤੇ ਮੇਰੀ ਤਾਂ ਇੱਕੋ ਹੀ ਗੱਲ ਹੈ, ਜਦੋਂ ਮੇਰਾ ਵਿਆਹ ਹੋ ਗਿਆ ਸਮਝ ਲੈ ਤੇਰਾ ਵੀ ਨਾਲ ਹੀ ਹੋ ਗਿਆ।
ਬਾਈ, ਨਾਲੇ ਤੂੰ ਕੰਮਕਾਰ ਨੂੰ ਹੱਥ ਪਾਇਆ ਕਰ ਹੁਣ।
ਕੋਈ ਨਹੀਂ, ਕੋਈ ਨਹੀਂ।
ਨਾ ਸੋਨੂੰ ਕਿਵੇਂ ਤੁਸੀਂ ਅੱਧਾ ਪਿੰਡ ਕੋਠੇ ਤੇ ਚੱਕਿਆ ਹੈ?
ਕਿਵੇਂ?
ਹਾਂ।
ਕੀ ਗੱਲ ਆ?
ਕੀ ਗੱਲ, ਲੜੀ ਜੇ ਜਾਂਦੇ ਹੋ?
ਨਾ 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 ਗੱਗੇ, ਉਹੀ ਤੈਨੂੰ ਭੁਲੇਖਾ ਪੈ ਗਿਆ, ਅਸੀਂ ਤਾਂ ਕਬੀਲਦਾਰੀ ਦੀਆਂ ਗੱਲਾਂ ਕਰੀ ਜਾਂਦੇ ਹਾਂ, ਅਸੀਂ ਲੜਦੇ ਥੋੜੀ ਐ।
ਪਹਿਲਾਂ ਤੁਸੀਂ ਉੱਚੀ ਉੱਚੀ ਲੜੀ ਜਾਂਦੇ ਸੀ, ਹੁਣ ਮੇਰੇ ਆਉਣ ਤੇ ਤੁਸੀਂ ਚੁੱਪ ਕਰ ਗਏ ਯਾਰ।
ਉਹ ਗੱਗੇ, ਆਪਣੇ ਘਰੇ ਕਾਦੀ ਲੜਾਈ ਆ? ਤੈਨੂੰ ਪਤਾ ਉਹੀ ਕੰਮਕਾਰ ਪਿੱਛੇ। ਹੋਰ ਆਪਣੇ ਕਿਹੜਾ ਕੋਈ ਜਨਾਨੀ ਆ ਵੀ ਉਹਦੇ ਪਿੱਛੇ ਆਪਾਂ ਲੜਦੇ ਆ ਜਾਂ ਕਿਸੇ ਪਿੱਛੇ ਲੱਗ ਕੇ ਲੜਦੇ ਆ?
ਬਸ। ਉਹ ਗੱਗੇ, ਲੜਾਈ ਤਾਂ ਆਹ ਹੈ, ਇਹ ਕਹਿੰਦਾ ਮੈਂ ਚੁੱਲ੍ਹੇ ਦਾ ਕੰਮ ਕਰਦਾ, ਮੈਨੂੰ ਇਹ ਵੀ ਮੈਂ ਖੇਤੀ ਦਾ ਕੰਮ ਕਰਾਉਣਾ ਹੈ, ਤੇ ਬਸ ਆਹੀ ਲੜਾਈ ਹੈ, ਹੋਰ ਆਪਣੀ ਕਾਹਦੀ ਲੜਾਈ ਹੈ?
ਹੂੰ।
ਨਾਲੇ ਤੂੰ ਚੱਲ ਚਾਹ ਪੀ ਲੈ ਉੱਥੇ।
ਚਲ ਚਾਹ ਪੀ ਲੈਨੇ ਆ।
ਆਹੋ, ਇਹ ਤਾਂ ਆਪਣੇ ਰਾਮ ਰੌਲਾ ਚੱਲਦਾ ਹੀ ਰਹਿਣਾ।
ਹਾਂ। ਆਹ, ਚੱਲਦਾ ਹੀ ਰਹਿੰਦਾ ਹੈ। ਬਸ ਆਹੀ ਲੜਾਈ ਹੈ ਵੀ ਆਪਾਂ ਤਿੰਨੇ ਛੜੇ ਆ ਨਾ। ਨਾਲੇ ਹਾਂ।
ਚੱਲ ਆ ਜਾ ਬਾਈ, ਚਾਹ ਪਾਣੀ ਪੀ ਲਓ।
ਤਿੰਨੇ ਛੜੇ? ਅੱਗੇ ਤਾਂ ਕਿਤੇ ਇਹ ਗੱਲ ਬਾਈ ਨੇ ਕਹੀ ਨਹੀਂ ਹੈ। ਤਾਂ ਇਹ ਲ- ਲੜਦੇ ਸੀ ਪਰ ਓਲਾ ਰੱਖ ਗਏ, ਪਤਾ ਨਹੀਂ ਕਿਹੜੀ ਗੱਲ ਦਾ ਓਲਾ ਹੈਗਾ।